ਓਏ ਕੰਜਰਾ, ਵਗ ਜਾ, ਕਿਉਂ ਮੇਰੇ ਜਨਾਨੀ ਤੋਂ ਛਿੱਤਰ ਪਵਾਏ ਐ?
ਉਹ ਕੰਜਰ ਨੂੰ ਪੁੱਛ ਲੈ ਜੇ ਕੋਈ ਭੈਣ ਭੂਣ ਹੋ, ਮੈਨੂੰ ਰਿਸ਼ਤਾ ਕਰਾ ਦੂੰ।
ਕੋਈ ਨਾ, ਉਹ ਤਾਂ ਬਾਅਦ ਦੀਆਂ ਗੱਲਾਂ ਨੇ, ਭੈਣ ਇਹਦੇ ਹੈ ਨਹੀਂ, ਕੋਈ ਕੁੜੀ ਸੀਗੀ, ਉਹ ਮੈਨੂੰ ਵਿਆਹ ਤੀ।
ਤੁਸੀਂ ਇਹਦੇ ਨਾਲ ਕਿਹੜੀਆਂ ਸਲਾਹਾਂ ਕਰਨ ਲੱਗੇ? ਤੁਸੀਂ ਇਹਨੂੰ ਭੇਜਣ ਆਏ ਹੋ ਕਿ ਇਹਦੇ ਨਾਲ ਦੁੱਖ ਸੁੱਖ?
ਕਾਮਲੀਏ, ਮੈਂ ਤਾਂ ਤੋਰਦਾ ਪੈਣ, ਆਪਾਂ ਵੀ ਬੈੱਡ ਵਿਹਲੇ ਕਰਾਉਣਾ।
ਉਹ ਪੈ ਤਾਂ ਮੈਂ ਤੁਹਾਡੇ ਨਾਲ ਹੀ ਪੈ ਜੂ ਅੱਜ।
ਓਏ ਘਰੇ ਜਾ ਤੂੰ, ਦਵਾਈ ਲੈ ਲਈ, ਕੱਲ ਨੂੰ ਫੇਰ ਆ ਜੀ।
ਓਏ ਐ ਕਹਿੰਦਾ ਢਿੱਲ ਮੱਠ ਹੋ ਜੀ ਤੇ ਰਾਤ ਨੂੰ ਭਰਾਵਾ ਮੈਨੂੰ ਆਉਣਾ ਔਖਾ।
ਰਾਤ ਨੂੰ ਤਾਂ ਸਾਨੂੰ ਉੱਥੇ ਹਸਪਤਾਲ 'ਚ ਜਾਣਾ ਪਵੇ, ਉਹ ਸੱਦ ਲੈਣ ਫੇਰ।
ਇਹਨੂੰ ਤੁਸੀਂ ਕਹੋ ਜੀ, ਰਾਤ ਨੂੰ ਅਸੀਂ ਆਪੇ ਆਵਾਂਗੇ ਦੋਨੇ ਜੀ ਤੇ ਦੇ ਦੇ।
ਹਾਂ, ਤੈਨੂੰ ਦਵਾਈ ਦੇ ਆਵਾਂਗੇ।
ਤੂੰ ਰਾਤ ਨੂੰ ਨੀ ਮੇਰੇ ਕੋਲ ਇਕੱਲੇ ਨੂੰ ਪਾਇਆ ਨਹੀਂ ਉੱਥੇ।
ਕੋਈ ਨਾ, ਤੂੰ ਦਵਾਈ ਲੈ ਲਈ, ਬੰਦੇ ਵਾਲੀ ਗੱਲ ਕਰ ਲੈ ਕੰਜਰਾ, ਇੰਨੀ ਝੇੜ ਮਕਸਰੀ ਕਰ ਦਿੰਦੇ, ਉਨੀ ਕੁ ਕਰ ਦਿੰਦੇ ਜਿੰਨੀ ਕੁ ਚੱਲਦੀ।
ਔਰ ਮਾੜਾ ਜਿਹਾ ਪਰੇ ਭੇਜ, ਮੈਂ ਪਰਦੇ ਦੀ ਗੱਲ ਕਰਨੀ ਤੇਰੇ ਨਾਲ।
ਇਹ ਤਾਂ ਜਮਾਂ ਖਰਚ ਲੱਗਦਾ ਗਾ ਮੈਨੂੰ ਤੇ ਇਹਨੇ ਜਮਾਂ ਸ਼ਰਮ ਲਾ।
ਮਾੜਾ ਜਿਹਾ ਪਰੇ ਹੋਈ, ਮਾੜਾ ਜਿਹਾ ਪਰੇ ਹੋਈ, ਕੀ ਇਹਦੇ ਪੜਦੇ ਦੀ ਗੱਲ ਕਰਦੇ ਤੋਰੀਏ ਨੂੰ। ਹਾਂ, ਦੱਸ ਕੀ ਕਹਿਣਾ?
ਓਏ ਚਾਹ ਚੂਹ ਬਣਾਉਣ ਭੇਜ ਦੇ, ਕੋਈ ਗੱਲ ਕਰਦੇ ਆ।
ਓਏ ਕੰਜਰ ਦਾ, ਚਾਹ ਤਾਂ ਮੈਨੂੰ ਨਹੀਂ ਜੀ, ਅਸੀਂ ਤਾਂ ਹੋਟਲ ਤੇ ਜਾ ਕੇ ਪੀਣਾ।
ਉਹ ਕਿੱਥੋਂ ਲਿਆ ਕਹਿੰਦਾ, ਯੂਪੀ ਚੋਂ ਲਿਆਂਦੀ ਲੱਗਦੀ ਆ ਉਹ।
ਕੋਈ ਯੂਪੀ ਚ ਨਹੀਂ, ਵਿਆਹ ਕਰਾਇਆ ਕੰਜਰ ਦੇ ਪੰਜਾਬ ਚ, ਪਟਿਆਲੇ ਕੰਨੀ ਦੀ ਆ ਇਹ।
ਸੋਹਣੀ ਆ, ਮੇਕਅਪ ਜਿਹਾ ਕਰਕੇ ਰੱਖਦੀ ਆ।
ਮੇਕਅਪ ਡਾਕਟਰਨੀ ਆ, ਤੈਨੂੰ ਪਤਾ ਨਹੀਂ?
ਉਹ ਮੇਰੇ ਨਾਲ ਸੋਹਣੀ ਤਾਂ ਹੈ ਨਹੀਂ ਬਾਤ, ਤੈਨੂੰ ਮੈਂ ਸਹੀ ਗੱਲ ਦੱਸਾਂ।
ਹਾਂ, ਤੂੰ ਤਾਂ ਰਾਂਝਾ ਤੇ ਤਾਂ ਮਾਂ ਨੇ ਕੱਲੇ ਪੀਸ ਜੰਮਿਆ ਤੂੰ, ਉਹ ਤੇਰੀ।
ਮੇਰੀ ਗੱਲ ਸੁਣ।
ਤੁਹਾਡੇ ਵਾਲਾ ਵੀ ਇੰਨਾ ਸੋਹਣਾ ਨਹੀਂ।
ਓਏ ਭੈਣ ਚੋਦਾ ਹੁਸਨ ਤਾਂ ਡੁੱਲ ਡੁੱਲ ਪੈਂਦਾ।
ਮੇਰੀ ਗੱਲ ਸੁਣ, ਤੂੰ ਜਾ ਹੁਣ।
ਉਹ ਮੇਰੀ ਗੱਲ ਸੁਣ ਲੈ। ਇਹਨੂੰ ਕਹਿ ਦੇ ਜਾਂ ਤਾਂ ਮੈਨੂੰ ਸਾਕ ਕਰਾ ਦੇ।
ਕਰਾ ਦਿਆਂਗੇ, ਕਰਾ ਦਿਆਂਗੇ, ਕਰਾ ਦਿਆਂਗੇ।
ਉਹ ਫੋਟੋ ਤਾਂ ਦਿਖਾ ਦੇ।
ਹੱਥ ਜੋੜੇ, ਫੋਟੋ ਅੱਜ ਮੇਰੀ ਜੇਬ 'ਚ ਪਾਈ ਆ, ਮੈਂ ਜਾਊਂਗਾ ਉੱਥੇ ਕਿ ਭਾਲੂੰਗਾ ਪਟਿਆਲੇ ਚੋਂ, ਸ਼ਹਿਰ ਚੋਂ।
ਉਹ ਚੱਲ ਇਹ ਤਾਂ ਮੈਂ ਪਿਆਂਗਾ ਫਿਰ, ਮੈਨੂੰ ਨੀਂਦ ਆਈ ਜਾਂਦੀ ਆ।
ਉਹ ਤੂੰ ਵਗ ਜਾ, ਨਹੀਂ, ਨਹੀਂ, ਤੂੰ ਵਗ ਜਾ ਉੱਠ ਕੇ, ਤੇ ਸਾਡੇ ਜਵਾਕ ਆਉਣ ਵਾਲੇ ਆ।
ਉਹ ਮੇਰੀ ਗੱਲ ਸੁਣ ਲੈ।
ਟਿਊਸ਼ਨ ਤੇ ਗਏ ਹੋਏ।
ਉਹ ਤੁਹਾਡੇ ਜਵਾਕ ਆ ਜਾਣਗੇ, ਮੈਂ ਜਵਾਕਾਂ ਨੂੰ ਖੜਿਆ ਲਊ ਉੱਥੇ।
ਕੰਜਰ ਦੇ ਐਂ ਨਹੀਂ ਕਰਦੇ ਹੁੰਦੇ, ਜੇ ਲਿਹਾਜ਼ ਆਪਣੀ, ਇੰਨਾ ਧੱਕਾ ਨਹੀਂ ਕਰਦੇ ਹੁੰਦੇ।
ਉਹ ਧੱਕਾ ਕਾਹਦਾ ਇਹ?
ਧੱਕਾ ਹੀ ਆ, ਹੋਰ ਕੀ ਤੇਰਾ।
ਓਏ ਪੀਲੀ ਜਿਹੀ ਪਜਾਮੀ ਪਾ ਕੇ ਰੱਖਦੀ ਆ, ਮੇਰੇ ਤਾਂ ਦਿਲ ਆ ਗਿਆ ਤੇਰੀ ਘਰ ਵਾਲੀ ਤੇ ਭੈਣ ਚੋਦ ਦਾ।
ਦਿਲ ਆ ਗਿਆ, ਚੱਲ ਤੂੰ ਪੁੱਛ ਲਈ, ਤੇਰੇ ਛਿੱਤਰ ਲਾਊਗੀ ਉਹ।
ਛਿੱਤਰ ਤਾਂ ਲਾਊਗੀ, ਮੈਂ ਤਾਂ ਕਾਲਜ ਲੈ ਕੇ ਕੱਢ ਕੇ।
ਭੈਣਾ, ਦੋ ਜਵਾਕਾਂ ਦੀ ਤਾਂ ਮਾਂ ਉਹ।
ਉਹ ਦੋ ਜਵਾਕਾਂ ਦੀ ਮਾਂ, ਮੈਨੂੰ ਤਾਂ ਚੱਲੂਗਾ, ਚੱਲੀ ਹੋਈ ਗੱਡੀ ਵੀ ਚਲਾ ਲੈਣਾ ਮੈਂ।
ਚੱਲ ਕੋਈ ਗੱਲ ਨਹੀਂ, ਤੂੰ ਹੁਣ ਜਾ, ਅਸੀਂ ਦਵਾਈ ਦੇਣ ਆ ਜਾਂਗੇ ਤੈਨੂੰ ਘਰੇ।
ਓ ਯਾਰ ਮੇਰੀ ਗੱਲ ਸੁਣ ਲੈ।
ਰੋਟੀ ਰੂਟੀ ਖਾ ਜਾ ਕੇ।
ਤੈਨੂੰ ਮੈਂ 10,000 ਰੁਪਇਆ ਦੇ ਦੂੰ, ਤੂੰ ਆਪਦੇ ਘਰ ਵਾਲੇ ਨੂੰ ਤਲਾਕ ਦੇ ਦੇ।
ਓਏ ਭਰਾਵਾ, ਮੈਂ ਤਾਂ ਪੰਜੀ ਨਹੀਂ ਲੈਣੀ, ਨਾ ਮੈਂ ਤਲਾਕ ਦੇਵਾਂ। ਹੁਣ ਮੈਂ ਤਲਾਕ ਦੇਊਂਗਾ 12-13 ਸਾਲਾਂ ਬਾਅਦ।
ਉਹ ਜਵਾਕ ਮੈਂ ਰੱਖ ਲੂੰ।
ਨਹੀਂ, ਬਸ ਰਹਿਣ ਦੇ, ਕੋਈ ਨਾ, ਜਵਾਕ ਪਾਲਣ ਵਾਲਾ ਮੈਂ ਹੈਗਾ, ਸਾਡੇ ਕੋਲ ਇੰਨੀ ਕੁ ਤਨਖਾਹ ਆਉਂਦੀ ਹੈ।
ਕਿੰਨੀ ਕੁ ਤਨਖਾਹ ਆਉਂਦੀ ਹੈ ਤੈਨੂੰ?
ਬਥੇਰੀ ਆਉਂਦੀ, 70-70 ਹਜ਼ਾਰ ਰੁਪਇਆ ਆਉਂਦਾ ਸਾਡੇ।
ਓਏ 70,000 ਤੇ ਮੈਂ ਭੁੱਕੀ ਖਾ ਜਾਣਾ।
ਤਾਂ ਕੱਲ੍ਹ ਦਾ ਸਰੀਰ ਇਹੋ ਜਿਹਾ ਬਣਾਈ ਬੈਠਾ, ਤਾਂ ਤਾਂ ਬਿਮਾਰ ਹੋਇਆ ਪਿਆ ਵੀ ਬੈੱਡ ਤੇ ਆ।
ਓਏ ਬਿਮਾਰ ਕਾਹਨੂੰ, ਬਿਮਾਰ ਕਾਹਨੂੰ ਆ? ਜਿਹੜੀ ਚੀਜ਼ ਚੱਲਣੀ ਚਾਹੀਦੀ ਉਹ ਤਾਂ ਚੱਲਦੀ ਆ।
ਪੁੜੇ ਪੁੜਵਾਈ ਜਾਂਦਾ।
ਓ ਪੁੜੇ ਕਾਹਨੂੰ ਪਵਾ, ਮੈਂ ਤਾਂ ਟੀਕਾ ਲਵਾਈ ਨਹੀਂ ਅਜੇ।
ਲਾ ਨਹੀਂ ਲਾਵਾ ਰੋਟੀ ਕਦਾ ਨਾ।
ਉਹਨੂੰ ਕਹਿ ਦੇ ਮਾੜਾ ਮੋਟਾ ਲਾ ਦੂੰ ਟੀਕਾ।
ਉਹ ਤਾਂ ਬਾਗੀ ਹੁਣ। ਉਹ ਤਾਂ ਜਵਾਕ ਲੈਣ ਬਾਗੀ ਗਵਾਂਢੀਆਂ ਦੇ ਟਿਊਸ਼ਨ ਤੇ, ਉਹ ਨਹੀਂ ਮੁੜਦੀ ਹਲੇ ਵਾਹਵਾ ਟਾਈਮ। ਤੂੰ ਜਾ ਸਕਦਾ ਜੇ ਜਾਣਾ।
ਉਹਦੀ ਭੈਣ ਭੂਣ ਹੈਗੀ ਆ, ਮੇਰੇ ਨਾਲ ਕਰਾ ਦੇ ਹੈਡਿੰਗ।
ਉਹ ਕਰਾ ਦਿਆਂਗੇ, ਕੋਈ ਨਾ, ਕਰਾ ਦਿਆਂਗੇ, ਕਰਾ ਦਿਆਂਗੇ, ਕਮਲਪਣਾ ਨਹੀਂ ਕੁੱਟੀ ਦਾ, ਕਰਾ ਦਿਆਂਗੇ।
ਮੇਰੀ ਗੱਲ ਸੁਣ ਲੈ, ਆਪਣੀ ਲਿਹਾਜ਼ ਨਹੀਂ ਹੈ।
ਹਾਂ।
ਤੇ ਮੇਰਾ ਕੰਮ ਕਰਾ ਦੇ ਬਾਈ ਬੰਨਾ।
ਕੋਈ ਨਾ, ਕਰਾ ਦਿਆਂਗੇ, ਕਹੀ ਤਾਂ ਜਾਣਾ ਹੈ। ਤੂੰ ਹੁਣ ਵਗ ਜਾ ਤੇ ਮੇਰੇ ਸਾਕ ਕਰਾ ਦੇ।
ਇੱਕ ਮੈਨੂੰ ਹੋਰ ਦੱਸ ਯਾਰ, ਤੂੰ ਤਾਂ ਪੜ੍ਹਿਆ ਲਿਖਿਆ ਡਾਕਟਰ ਹੈ। ਜੋ ਰਾਤ ਨੂੰ ਰੋਟੀ ਖਾਂਦੇ ਆ ਯਾਰ, ਇਹ ਤੋਂ ਬਾਅਦ ਪਿਸ਼ਾਬ ਕਿਉਂ ਆਉਂਦਾ?
ਉਹ ਆਪਾਂ ਪੁੱਛਾਂਗੇ ਵਿਗਿਆਨੀਆਂ ਤੋਂ ਵੀ ਪਿਸ਼ਾਬ ਕਿਹੜਾ ਕੰਜਰਾ, ਜਦੋਂ ਅੰਦਰ ਰੋਟੀਆਂ ਵਾਗੀਆਂ, ਜਿਹੜੀ ਹੇਠਾਂ ਵਾਲੀ ਚੀਜ਼ ਆ ਉਹ 'ਚ ਜ਼ੋਰ ਪੈਂਦਾ ਹੀ ਹੁੰਦਾ ਹੈ।
ਹੇਠ ਵਾਲੀ ਚੀਜ਼ ਚ ਜ਼ੋਰ ਪੈਂਦਾ?
ਜਦੋਂ ਪਾਣੀ ਪੀਏਗਾ ਤਾਂ ਪਿਸ਼ਾਬ ਤਾਂ ਚੰਗੀ ਚੀਜ਼ ਹੈ, ਜਦੋਂ ਜਿੰਨਾ ਪਿਸ਼ਾਬ ਹੋਊ ਬਿਮਾਰ ਘੱਟ ਹੋਏਗਾ।
ਨਹੀਂ, ਹੇਠ ਵਾਲੀ ਚੀਜ਼ ਚ ਜ਼ੋਰ ਪੈਂਦਾ?
ਜ਼ੋਰ ਪੈਂਦਾ ਜਦੋਂ ਤੇ ਰੋਟੀਆਂ ਵਾਗੀਆਂ, ਪਾਣੀ ਵਗ ਗਿਆ, ਹੇਠਾਂ ਵਾਲੀ ਚੀਜ਼ ਦੱਬੇ ਨਾਲ ਨਿਕਲ ਜਾਂਦੀ ਹੈ।
ਉਹ ਡੱਬ ਚੀਜ਼ ਤਾਂ
ਤੇਰੇ ਲੀਵਰ 'ਚ ਫਰਕ ਹੋਊਗਾ ਫਿਰ ਕੋਈ।
ਤੇ ਇੱਕ ਹੋਰ ਗੱਲ ਦੱਸ ਮੈਨੂੰ।
ਤੇਰੇ ਲੀਵਰ ਨੂੰ ਸੋਜਾ ਨਾ ਹੋਵੇ।
ਇੱਕ ਮੈਨੂੰ ਹੋਰ ਗੱਲ ਦੱਸ, ਤੂੰ ਟਰੱਕ ਲੈਟਰਿੰਗ ਫਿਰਦੇ ਆ, ਨਾਲ ਪਿਸ਼ਾਬ ਆਉਂਦਾ ਯਾਰ।
ਉਹ ਘਰੇ ਪੁੱਛੀ ਤੇਰੇ ਡੈਡੀ ਨੂੰ ਵੀ ਕੀ ਗੱਲ ਹੈ, ਉਹਨੂੰ ਪਤਾ ਹੋਊਗਾ ਤਾਂ। ਉਹ ਤਾਂ ਵੱਡਾ ਵੱਡਾ
ਉਹਨੂੰ ਪਤਾ ਨਹੀਂ। ਉਹਨੂੰ ਪਤਾ ਨਹੀਂ, ਕਹਿੰਦਾ ਨਿਆਣਾ ਵਾ।
ਉਹ ਤਾਂ ਵੱਡਾ ਹੈ।
ਉਹ ਹੈਗਾ ਤਾਂ ਵੱਡਾ ਹੀ ਆ, ਉਹ ਤਾਂ ਦੱਸ।
ਹਾਂ, ਫਿਰ ਉਹਨੂੰ ਪਤਾ ਹੋਊ ਵੀ ਆਹ ਕੀ ਚੀਜ਼ ਹੈ, ਉਹਨੂੰ ਚੱਕਰ ਕੀ ਹੈ ਇਹ।
ਤੇ ਹੱਥ ਨੇ ਭੇਜ ਦੀ ਭਰਾਵਾ, ਮੈਂ ਤਾਂ ਜਾਨਾ ਫਿਰ।
ਚੱਲ ਜਾ ਨਿਕਲ।
ਮੈਂ ਤਾਂ ਜਾਨਾ ਤੇਰੀ।
ਵਗ ਜਾ, ਵਗ ਜਾ, ਘਰੇ ਵਗ ਜੀ ਸਿੱਧਾ, ਚੰਗਾ ਡੀਕਦਾ ਹੋਊ ਤੁਹਾਡੇ ਵਾਲਾ।
ਮੈਂ ਕਿਹੜਾ ਜੀ ਜਾ ਲੱਗਿਆ ਤਾਂ।
ਪੈਗ ਪੁੱਗ ਨਾ ਲਾਈ ਨਾਲੇ ਅੱਜ, ਪੈਗ ਪੁੱਗ ਨਾ ਲਾਈ, ਦਵਾਈ ਲੈ ਲਈ।
ਉਹ ਬਹਿ ਜਾਂਦਾ, ਮੈਂ ਵਗ ਜਾਂਦਾ।
ਗਿਆ ਹੀ ਨਹੀਂ ਜੀ ਹਜੇ, ਭੇਜਿਆ ਨੀ ਗਾ ਤੁਸੀਂ?
ਕੋਈ ਨਾ, ਜਾਂਦਾ ਉਹ ਤਾਂ ਜਾਂਦਾ, ਲਿਆ ਤੂੰ ਜਵਾਕ ਤਾਂ ਜਾਂਦਾ।
ਉਹ ਜਾਨਾ ਮੈਂ।
ਇਹ ਬੰਦਾ ਕਿ ਪਸ਼ੂ ਆ, ਮੈਨੂੰ ਐ ਸਮਝ ਨਹੀਂ ਜਮੀ ਅਕਲ ਨਹੀਂ ਹੈਗੀ ਇੱਕ ਧੇਲੇ ਦੀ ਵੀ।
ਬੰਦਾ ਮੇਰੀ ਮੇਰੀ ਗੱਲ ਸੁਣ, ਬੰਦਾ ਨਾ ਇੱਜ਼ਤ ਪੱਖੋਂ ਸੀ ਕੰਜਰ ਦਾ, ਮਖੌਲ ਕਰਨ ਦੀ ਇਹਨੂੰ ਆਦਤ ਆ, ਹੋਰ ਕੁਛ ਨਹੀਂ। ਇਹਦੇ ਧੀ ਹੈ।
ਇੱਜ਼ਤ ਪੱਖੋਂ ਕੇ ਸਹੀ, ਗੱਲਾਂ ਤਾਂ ਉਹ ਐਂ ਕਰਦਾ ਗਾ ਜਿਵੇਂ ਜਮਾ ਪੂਰਾ ਉਹ ਹੁੰਦਾ ਗਾ ਉਹ ਸਿਰੇ ਵਾਲਾ।
ਉਹ ਨਹੀਂ ਨਹੀਂ ਨਹੀਂ, ਤੈਨੂੰ ਐ ਨਹੀਂ ਲੱਗਦਾ, ਠੀਕ ਆ ਉਹ ਬੰਦਾ, ਮੇਰਾ ਤਾਂ ਦੋਸਤ ਰਿਹਾ, ਇਕੱਠੇ ਰਹੇ ਆ ਅਸੀਂ ਤਾਂ।
ਕੀ ਤੁਹਾਡਾ ਦੋਸਤ ਰਿਹਾ ਹੋਵੇ, ਗੱਲਾਂ ਪਤਾ ਕਿੰਨਾ ਗੰਦ ਬੋਲਦਾ ਸੀਗਾ। ਉਹਨੂੰ ਜਮੀ ਅਕਲ ਨਹੀਂ ਹੈਗੀ, ਮੈਨੂੰ ਰਿਸ਼ਤਾ ਕਰਾ ਦਿਓ, ਮੈਨੂੰ ਫਲਾਨਾ ਕਰਾ ਦਿਓ, ਜਿਵੇਂ ਕਦੇ ਤੀਵੀਂ ਨਹੀਂ ਦੇਖੀ ਹੁੰਦੀ, ਹਾਕੇ ਕੁੱਤੇ ਵਾਂਗੂ ਪੈਂਦਾ ਤੀਵੀਂ ਨੂੰ ਤਾਂ।
ਹੁਣ ਉਹਨੂੰ ਵੀ ਪਤਾ ਹੈ ਵੀ ਮੈਨੂੰ ਰਿਸ਼ਤਾ ਕੌਣ ਕਰੂ। ਉਹ ਜਿਹੜਾ ਚ ਚੌੜ ਚੌੜ ਕੀ ਕਰੀ ਜਾਂਦਾ ਸੀਗਾ।
ਆ ਤੁਹਾਡਾ ਫੋਨ ਤਾਂ ਨਹੀਂ ਆਈ ਜਾਂਦਾ, ਦੇਖ ਲਓ।
ਨਹੀਂ, ਉਹਨਾਂ ਦੀ ਇੱਧਰ ਕਦੇ ਗੁਆਂਢੀਆਂ ਦਾ ਵੱਜੀ ਜਾਂਦਾ ਤਾਂ, ਉਹ ਗੁਆਂਢੀਆਂ ਦਾ ਵੱਜੀ ਜਾਂਦਾ ਸਾਹਮਣੇ।
ਤੇ ਤੁਸੀਂ ਨਾਲੇ ਇੰਨਾ ਟਾਈਮ ਲਾਇਆ, ਮੈਂ ਤੁਹਾਨੂੰ ਫੋਨ ਕਦੋਂ ਦਾ ਲਾਇਆ ਸੀ, ਪਹੁੰਚੇ ਲੇਟ ਹੋ।
ਫਿਰ ਮੈਨੂੰ ਇਹਦੇ ਨਾਲ ਕਿ ਰਾਹ 'ਚ ਰੁਕਣਾ ਪੈ ਗਿਆ ਮੈਡੀਕਲ ਤੇ ਦਵਾਈ ਦਵੂਈ ਲੈ ਕੇ।
ਉਹਨੇ ਤਾਂ ਨਾ ਸੱਚੀ ਮੇਰਾ ਦਿਮਾਗ ਖਰਾਬ ਕਰ ਰੱਖਿਆ। ਮੈਂ ਤਾਂ ਐਂ ਕਹਿੰਦੀ ਹਾਂ, ਤੁਸੀਂ ਚਾਹ ਦੀ ਘੁੱਟ ਬਣਾ ਲਿਓ, ਮੇਰੇ ਤਾਂ ਨਾ ਸਿਰ ਦਰਦ ਇੰਨਾ ਹੋਈ ਜਾਂਦਾ।
ਮੈਂ ਲਿਆਉਣਾ ਹੈ, ਦੁਕਾਨ ਦੇ ਵਿੱਚ ਨਾ ਦਵਾਈ ਥੋੜੀ ਸੀਗੀ, ਮੈਂ ਸੰਦੀਪ ਦਵਾਈ ਲੈਣ ਲੱਗ ਗਿਆ, ਮੈਂ ਕੱਲ ਨੂੰ ਫੇਰ ਮੈਨੂੰ ਕਹੀ ਵੀ ਦਵਾਈ ਨਹੀਂ ਲਿਆ, ਦਵਾਈ ਨਹੀਂ ਲਿਆ।
ਹੂੰ। ਚਲ ਤੁਸੀਂ ਨਾ ਜਾ ਕੇ ਜਾਓ, ਪਹਿਲਾਂ ਚਾਹ ਦੀ ਘੁੱਟ ਬਣਾ ਕੇ ਲਿਆਓ, ਮੇਰਾ ਸਿਰ ਦਰਦ ਬਾਹਲਾ ਹੋਈ।
ਲਿਆਉਣਾ ਮੈਂ ਇਹਨੂੰ, ਵਧੀਆ ਦਵਾਈ ਦੇ ਦਿੱਤੀ ਜਾਂ ਆਮਲੀ ਜੀ ਇਹਨੂੰ।
ਉਹਨੂੰ ਤਾਂ ਮੈਂ ਦਵਾਈ ਵਧੀਆ ਦੇਤੀ ਸੀ, ਪਰ ਜੇ ਲਊਗਾ ਢੰਗ ਨਾਲ ਤਾਂ ਹੀ ਠੀਕ ਹੋਊਗਾ, ਜਦੋਂ ਦਵਾਈ ਨਾਲ ਠੀਕ ਤੋਂ।
ਮੈਂ ਕਹਿ ਕੇ ਤੋਰਿਆ, ਮੈਂ ਕਿਹਾ ਪੈਗ ਪੁੱਗ ਨਾ ਲਾਈ ਅੱਜ, ਮੈਂ ਲਿਆਉਣਾ ਚਾਹ ਬਣਾ ਕੇ, ਤੂੰ ਪੈ ਜਾ ਇੱਥੇ ਕਰ ਲਵਾ।
ਉਹਦਾ ਭਰਾ ਵੀ ਮੈਨੂੰ ਦੱਸਦਾ ਸੀ, ਕਹਿੰਦਾ ਉਹ ਬਾਹਲਾ ਬਦਤਮੀਜ਼ ਆ, ਕਹਿੰਦਾ ਬਹੁਤ ਤੰਗ ਕਰਦਾ ਸੀ।
ਹੈ ਤਾਂ ਮੈਂ ਤੁਹਾਨੂੰ ਦੱਸੀ ਜਾਂਦਾ, ਮਖੌਲੀ ਆ, ਝੇਡਾ ਕਰ ਗਿਆ, ਹੋਰ ਉਹਦੇ ਮਨ 'ਚ ਕੁਛ ਨਹੀਂ ਹੈਗਾ।
ਚਲੋ ਠੀਕ ਹੈ।
ਠੀਕ ਆ, ਚੱਲ ਮੈਂ ਲਿਆਉਣਾ ਚਾਹ।
ਪਤਾ ਨਹੀਂ ਕਿਹੋ ਕਿਹੋ ਜਿਹੇ ਬੰਦੇ ਨਾਲ ਵਾਹ ਪੈ ਜਾਂਦਾ, ਸਿਰ ਦੁਖਣ ਲਾ ਦਿੰਦੇ ਆ।
ਹਜੇ ਤੱਕ ਨਹੀਂ ਮੁੜਿਆ ਪਤੰਦਰ, ਕੁੱਟ ਕੁੱਟ ਖਾ ਕੇ ਉਹ ਮੈਂ ਕਿਹਾ ਲੱਤਾਂ ਤੋੜ ਦੇਣਾ ਮੇਰੇ ਸਾਲੇ ਦਾ।
ਉਹ ਕਿਵੇਂ ਆ ਜੱਸੀ?
ਹਾਂਜੀ ਹਾਂ ਡਾਕਟਰ ਸਾਹਿਬ, ਵਧੀਆ ਜੀ ਵਧੀਆ। ਅੱਜ ਕਿਵੇਂ ਆਪਣੇ ਘਰ?
ਹੋਰ? ਉਹ ਮੈਂ ਤਾਂ ਇੱਥੋਂ ਦੀ ਲੰਘਿਆ ਜਾਂਦਾ ਸੀਗਾ, ਮੈਂ ਕਿਹਾ ਚੱਲ ਤੁਹਾਡੇ ਘਰੇ ਆ ਜਾ, ਆ ਤਾਂ ਨਹੀਂ ਤੁਹਾਡੇ ਲਾਂਬਲੀ ਜਾ।
ਅੱਛਾ ਅੱਛਾ। ਮੈਂ ਤਾਂ ਉਹਨੂੰ ਅੱਧਾ ਘੰਟਾ ਹੋ ਗਿਆ ਡਿੱਕੀ ਜਾਂਦੇ ਨੂੰ, ਮੈਂ ਹੀ ਛੱਡ ਕੇ ਆਇਆ ਸੀ ਉਹਨੂੰ ਡਾਕਟਰ ਕੋਲ।
ਮੈਂ ਉਹਨੂੰ ਐਂ ਮੈਂ ਤਾਂ ਠੇਕੇ 'ਚ ਵਗ ਗਿਆ, ਫਿਰ ਉਹ ਤਾਂ ਉਹਨੂੰ ਰੋਕਿਆ ਵੀ ਸ਼ਰਾਬ ਨਾ ਪੀ।
ਉਹਨੂੰ ਐਂ ਕਰਨਾ ਸੀ, ਬੰਦਾ ਬਣਾ ਕੇ ਤੋਰਨਾ ਸੀਗਾ।
ਉਹ ਯਾਰ ਉਹ ਤਾਂ ਮੈਂ ਤੈਨੂੰ ਲਾਂਭਾ ਦੇਣ ਆਇਆ, ਉਹਨੂੰ ਯਾਰ ਸਮਝਾਓ ਤਾਂ, ਨਾ ਕੁੜੀ ਦੇਖਦਾ ਨਾ ਬੁੜੀ ਦੇਖਦਾ, ਬੜਾ ਗਲਤ ਬੋਲਦਾ।
ਹੈਂ?
ਓ ਯਾਰ ਇਹੀ ਆ ਤਾਂ ਮੈਂ ਤਾਂ ਹੀ ਤੈਨੂੰ ਉੱਥੇ ਛੱਡ ਕੇ ਆਇਆ ਸੀ, ਮੈਂ ਹੁਣ ਬੰਦਾ ਬਣ ਕੇ ਹੀ ਆਊਗਾ, ਲੱਤਾਂ ਤੋੜਨੀਆਂ ਸੀ ਉਹਦੀਆਂ।
ਮੈਨੂੰ ਮੇਰੇ ਘਰ ਵਾਲੀ ਨੇ ਫੋਨ ਕਰਿਆ ਕਿ ਮਿੰਨਤਾਂ ਕਰੀਆਂ, ਕਦੇ ਕਹੇ ਚਾਹ, ਕਦੇ ਕਹੇ ਸਾਕ, ਕਦੇ ਕਹੇ ਮੈਂ ਇੱਥੇ ਬੈੱਡਾਂ ਤੇ ਪੈਣਾ।
ਅੱਛਾ।
ਭਰਾਵਾ ਮੈਂ ਤਾਂ ਆਪ ਬੰਨੇ ਹੱਥ ਮਸਾਂ ਤੋਰਿਆ ਉਹਨੂੰ, ਨਾਲ ਨੂੰ ਜਾ ਕੇ ਦਵਾਈ ਦਵਾ ਲਿਆ ਕਰਨੀ ਸੀ, ਘਰੀ ਤੁਹਾਡੇ ਟੀਕਾ ਲਾ ਜਾ ਕਰਾਂਗੇ।
ਉਹ ਪਤੰਦਰ ਦੇ ਨਾਲ ਹੀ ਗਿਆ ਸੀਗਾ, ਉਹਦੇ ਲੱਛਣ ਕਰਨ ਲੱਗਾ, ਠਰਕਾਂ ਭੁਰਨ ਲੱਗਾ ਉੱਥੇ ਬਹਿ ਕੇ।
ਉਹ ਫਿਰ ਤੁਸੀਂ ਠਰਕਾ ਕਿਤੇ ਭੋਰਦੇ ਸੀ ਕਿ ਮੈਨੂੰ ਇਹਨੂੰ ਤਲਾਕ ਦੇ ਦੇ, ਮੇਰੇ ਘਰ ਵਾਲੀ ਤਾਂ ਠਰਕਾ ਭੋਰਨ ਲੱਗਾ ਕੰਜਰ।
ਉਹੀ ਤਾਂ ਕਹਿਣਾ ਭਾਈ ਇਹਨੂੰ ਮੈਂ ਲੱਤਾਂ ਤੋੜਨੀ ਤਾਂ ਲੱਤਾਂ ਉਹਦੀ ਲੱਤਾਂ ਤੋੜਨੀ ਕੰਜਰ ਦੀਆਂ।
ਉਹਦਾ ਮੈਂ ਬੰਦਾ ਚੰਗਾ ਸੀ, ਲਿਆ ਸੀ ਜੇ ਕੋਈ ਹੋਰ ਹੁੰਦਾ ਮੈਂ ਸਿੱਤਰ ਲਾ ਕੇ ਕੱਢਦਾ। ਉਹ ਮੈਂ ਆਇਆ ਕਹਿੰਦਾ ਨਾ ਲਿਆ ਜਾ ਅਮਲੀ ਨਾਲ, ਕੰਜਰ ਦੇ ਅਸੀਂ ਇਕੱਠੇ ਰਹੇ ਆ ਛੋਟੇ ਹੁੰਦੇ।
ਉਹ ਇਹੋ ਜਿਹੀ ਲਿਹਾਜ਼ ਨੂੰ ਕੀ ਚੱਟਣਾ ਯਾਰ, ਉਹੀ ਗੱਲ।
ਮੈਂ ਆਇਆ ਕਹਿੰਦਾ ਕਿ ਮੈਨੂੰ ਸਾਕ ਕਰਾ, ਇਹਦੀ ਭੈਣ ਦਾ ਕਰਾ। ਮੈਂ ਕਹਿੰਦਾ ਹੈ ਨਹੀਂ ਇਹਦੇ ਭੈਣ। ਫਿਰ ਮੈਨੂੰ ਫੋਟੋ ਦਿਖਾ, ਮੈਂ ਕਿਹਦੀ ਫੋਟੋ ਦਿਖਾ, ਮੈਂ ਦੱਸੋ ਕੰਜਰ ਨੂੰ।
ਇਹ ਤਾਂ ਨਹੀਂ ਹਰਕਤ ਲਬਾਜ ਆਉਂਦੀ।
ਚਾਹ ਹੁਣ ਮੈਂ ਕਿਹਾ ਮੈਂ ਤਾਂ ਆਪਣੀ ਚਾਹ ਕਰਕੇ ਨਹੀਂ, ਮੈਂ ਤਾਂ ਹੋਟਲ ਤੇ ਪੀਣਾ ਭਾਈ, ਨਰਸ ਆ ਮੈਨੂੰ ਚਾਹ ਕਿੱਥੋਂ ਕਰਕੇ ਦੇਊਗੀ, ਤੇ ਤਾਂ ਉਹਨੇ ਜੀ ਹੋਟਲ ਤੇ ਜਾ ਕੇ ਪੀਣੀ।
ਉਹ ਤੂੰ ਉਹਨੂੰ ਬਣਾ ਕੇ ਤੋਰਨਾ ਸੀ, ਅੱਗੇ ਤੋਂ ਨਹੀਂ ਕਹਿੰਦਾ ਤੈਨੂੰ।
ਓਏ ਨਹੀਂ, ਮੈਂ ਤਾਂ ਮਿੰਨਤਦਾਰੀ ਕਰਕੇ ਭਰਾਵਾ ਕੇਰਾਂ ਨੂੰ ਕੱਢਤਾ।
ਅੱਛਾ।
ਉਹਨੂੰ ਵੀਰ ਵਰ ਕੇ ਸਮਝਾਇਆ ਕਰੋ ਤੁਸੀਂ ਯਾਰ।
ਚੱਲ ਆਉਣ ਦੇ ਸਹੀ ਉਹਨੂੰ।
ਕੋਈ ਰਾਰਾ ਸਿਰ ਦੀ ਟੀਚਰ ਹੁੰਦੀ ਹੈ ਜਿਹੜੀ ਆਪਾਂ ਕਰਦੇ ਆ।
ਉਹ ਮੈਂ ਤਾਂ ਨਾ ਤਾਂ ਉਹ ਡੱਕਾ ਤੋੜਦਾ ਘਰੇ, ਬਾਹਰ ਹੁਣ ਮੈਂ ਖੇਤਾਂ 'ਚ ਇਕੱਲਾ ਜੱਕਦਾ ਫਿਰਦਾ ਰਹਿਣਾ, ਐ ਤਾਂ ਹੈ ਨੀ ਵੀ ਨਾਲ ਕੰਮ ਧੰਦਾ ਕਰਾ ਦੇ।
ਮੇਰਾ ਤਾਂ ਇਰਾਦਾ ਸੀ 16 ਨੰਬਰ ਸੂਈ ਪਾ ਕੇ ਮੈਂ ਪਾੜ ਦਿਆਂ ਪੁੜਾ ਇਹਦਾ।
ਚੱਕ ਦਿੰਦਾ ਖਾੜਾ, ਕੁਛ ਨੀ ਹੁੰਦਾ ਇਹਨੂੰ, ਬਾਹਲਾ ਤੰਗ ਆ ਬਸ ਧਰਮ ਨਾਲ।
ਮੈਂ ਇਸ ਵਾਲੀ ਸੂਈ ਪਾ ਕੇ ਮਾਟੀ ਖਿਲਾਉਂਦੇ ਮੈਂ ਕਿਹਾ ਚੱਲ ਫਿਰ ਕਾਹਨੂੰ ਯਾਰ, ਮੈਂ ਕਿਹਾ ਔਖਾ, ਮੈਂ ਕਿਹਾ ਟੀਕਾ ਪਾ ਕੇ ਗੱਲ ਨੂੰ ਆਪ ਨੂੰ ਹੀ ਖਾਈ ਆਪਾਂ ਨੂੰ, ਐਸੇ ਤੋਂ ਤਾਂ ਬਰਫਾਂ ਮਸਲਾਈ ਜਾਊਗਾ, ਫੇਰ ਸਾਨੂੰ ਦਵਾਈ ਦੇਣੀ ਪਊ।
ਉਹੀ ਤਾਂ ਹੈਗਾ ਨੀ ਯਾਰ, ਉਹਨੂੰ ਪਤਾ ਹੀ ਫੇਰ ਲੱਗਣਾ ਸੀਗਾ, ਕਰਨਾ ਹੀ ਤੂੰ।
ਯਾਰ ਉਹਦਾ ਕੋਈ ਇਲਾਜ ਨਹੀਂ ਹੁੰਦਾ, ਇੰਨਾ ਠਰਕੀ, ਇੰਨਾ ਠਰਕੀ ਕੰਜਰ ਦਾ, ਮਸਾਂ ਹੱਥ ਬੰਨ੍ਹ ਕੇ ਬੈੱਡਾਂ ਤੋਂ ਉਠਾਇਆ।
ਮੇਰੇ ਸਾਲੇ ਦੇ ਨਾ ਟੀਕਾ ਲਾਉਣਾ ਸੀ, ਟੀਕਾ ਮੱਝਾਂ ਦਾ ਟੀਕਾ ਲਾਉਣਾ, ਡੰਗਰਾਂ ਵਾਲਾ, ਡੰਗਰਾਂ ਵਾਲਾ।
ਤੂੰ ਉਹਨਾਂ ਨੂੰ ਮਾੜਾ ਮੋਟਾ ਸਮਝਾ, ਬਾਹਲਾ ਓਵਰ ਚੱਲਦਾ,
ਉਹ ਜੇ ਸਮਝਣ ਵਾਲਾ ਹੁੰਦਾ ਗਾ, ਜਿਹਨੂੰ ਕਦਾ ਸਮਝ ਜਾਂਦਾ।
ਬਾਹਲਾ ਓਵਰ ਚੱਲਦਾ, ਬਾਹਲਾ ਓਵਰ ਵੀ।
ਤੂੰ ਟੀਕਾ ਹੀ ਲਾਉਣਾ ਸੀਗਾ, ਲੱਤਾਂ ਬਾਹਾਂ ਤੋੜ ਕੇ ਆਉਂਦਾ।
ਟੀਕਾ ਦਾ ਸਰ ਗਿਆ, ਮੈਂ ਤਾਂ ਜਾਣਾ ਦੁਕਾਨ ਤੇ, ਮੈਂ ਜਾਣਾ ਦੁਕਾਨ ਤੇ ਦਵਾਈ ਚੱਕ ਕੇ ਲਿਆਉਣੀ ਆ, ਘਰੇ ਮਰੀਜ਼ ਆਏ ਹੋਏ ਆ।
ਚੱਕ ਤਾਂ ਮੈਂ ਆਪੇ ਲਿਆਉਂਦਾ ਉਹਨੂੰ ਟੀਕਾ, ਲੱਤਾਂ ਬਾਹਾਂ ਤੋੜਨੀਆਂ ਸੀ ਉਹਦੀਆਂ ਕੰਜਰ ਦੀਆਂ। ਹਾਂ।
ਤੇ ਉਹਨੂੰ ਸਮਝਾਈ, ਮੈਂ ਤਾਂ ਇੱਥੋਂ ਤੋਂ ਲੰਘਦਾ ਟਾ ਉਹ ਦੇਖ ਕੇ ਆ ਗਿਆ, ਮੈਂ ਚੱਲ ਜੱਸੀ ਬੈਠਾ ਉਹਦੇ ਕੋਲ ਚੱਲ ਕੇ 2 ਮਿੰਟ ਦੱਸ ਕੇ ਆਉਣੇ ਆ।
ਠੀਕ ਆ।
ਬਾਹਲਾ ਕੁਛ ਬੋਲਦਾ ਜਿੰਨਾ ਵੀ ਕਹੇ ਦੇ ਯਾਰ।
ਉਹ ਹੋਰ। ਉਹ ਹੋਰ ਮੈਂ ਤਾਂ ਆਪ ਨੂੰ ਡਿੱਕੀ ਜਾਂਦਾ ਕੰਜਰ ਦਾ, ਇਹ ਨੀ ਪਤਾ ਤੂੰ ਪਹਿਲਾਂ ਆ ਗਿਆ, ਉਹ ਪਤਾ ਨੀ ਕਿੱਧਰ ਗਿਆ ਜੇ।
ਮੈਂ ਦਵਾਈ ਦੇ ਕੇ ਤੋਰਿਆ, ਨਾਲੇ ਉਹਨੂੰ ਆਖਿਆ ਵੀ ਅੱਜ ਸ਼ਰਾਬ ਨਾ ਪੀ ਦੋ ਦਿਨ, ਵੀ ਤੇਰੇ ਪੇਟ 'ਚ ਇਨਫੈਕਸ਼ਨ ਆ, ਤੂੰ ਠੀਕ ਹੋ ਜਾਏਗਾ।
ਅੱਛਾ। ਇੱਕ ਉਹ ਲੀਵਰ ਦਾ ਵੀ ਕੰਮ ਖਰਾਬ ਕਰੀ ਬੈਠਾ ਪਤੰਦਰ।
ਉਹਦਾ ਪਿਸ਼ਾਬ ਹੀ ਨਹੀਂ ਕੰਟਰੋਲ ਹੁੰਦਾ ਹੁਣ ਉਸ ਹਿਸਾਬ ਤਾਂ, ਜਿਹੜੇ ਹਿਸਾਬ ਨਾਲ ਦਾਰੂ ਪੀਂਦਾ
ਤੇ ਹੋਰ ਇੱਥੇ ਮੈਂ ਬੈਠਾ ਦੁੱਬਰ ਗਿਆ, ਮੈਂ ਸਾਰਾ ਸਾਫ ਸਫਾਈ ਕਰੀ ਆ ਆਉਂਦੇ ਨੂੰ।
ਉਹਦਾ ਦਾਰੂ।
ਇੱਥੇ ਉਲਟੀਆਂ ਲੈਟਰੀਨਾਂ ਹੀ ਕਰੀ ਆਪਾਂ।
ਮੈਨੂੰ ਤਾਂ ਐਂ ਲੱਗਦਾ ਮੂੰਹ ਦਾ ਮਾਰਦਾ ਵਿੱਚ ਹੀ ਹੋਊ ਰਾਤ ਨੂੰ ਬਿਸਤਰੇ ਦੇ ਉਹ।
ਪੁੱਛਣਾ ਮੈਂ ਡਾਕਟਰ ਸਾਹਿਬ ਧਰਮ ਨਾਲ ਬਸ ਉਹਦਾ ਟਾਈਮ ਪਾਸ ਜਿਹਾ ਕਰੀ ਜਾਂਦਾ ਮੈਂ।
ਨਾਲੇ ਕਹਿੰਦਾ ਮੈਨੂੰ ਸਾਕ ਕਰਾ ਦੇ, ਬਗਾਨੀ ਧੀ ਨੂੰ ਮੈਂ ਕਿਹਾ ਖੂਹ 'ਚ ਧੱਕਾ ਦਿੱਤਾ।
ਉਹ ਸਾਕ ਕਿੱਥੇ ਕਰਾ ਦਈਏ, ਲੱਛਣ ਤਾਂ ਹੈ ਨਹੀਂ ਸਾਕ ਕਰਾਉਣ ਵਾਲੇ ਦੇ ਉਹਦੇ, ਮੈਂ ਨਾ ਕਰਾਦਾ।
ਆਹ ਬਗਾਨੀ ਧੀ ਨੂੰ ਖੂਹ 'ਚ ਨਹੀਂ ਧੱਕਾ ਦੇ ਦਿਆਂਗੇ ਤੇਰੇ ਨਾਲੋਂ ਸਾਕ ਨਾਲ ਕੰਜਰਾ।
ਆਪ ਤਾਂ ਬਦਨਾਮ ਹੁੰਦਾ ਹੁੰਦਾ ਕੰਜਰ, ਮੈਨੂੰ ਵੀ ਨਾਲ ਕਰੀ ਜਾਂਦਾ ਹੁਣ।
ਉਹ ਤੈਨੂੰ ਤਾਂ ਕੌਣ ਕਰਦਾ ਤਾਂ ਸ਼ਰੀਫ ਆ ਮੁੰਡਾ, ਤੇਰਾ ਪਤਾ ਸਾਰੇ ਪਿੰਡ ਨੂੰ।
ਹੋਰ।
ਉਹ ਉਸੇ ਦੇ ਹੀ ਆ ਕੰਜਰ ਦਾ, ਦਵਾਈ ਲੈ ਲੈ ਕੋਈ ਉਹੀ ਟੀਚਰ ਕਰ ਲੈ ਜਿਹੀ ਜਿਹੀ ਚੱਲਦੀ ਹੈ, ਗਲਤੀ ਵਾਲਾ ਬੋਲਦਾ।
ਚੱਲ ਖਾ ਪੀ ਲਵੇ, ਚਲੋ ਕੁਛ ਦੁਨੀਆ ਬੰਦੇ ਵਾਲੀ ਬਣਿਆ ਦਾਰੂ।
ਕਹਿੰਦਾ ਬੈੱਡਾਂ ਤੇ ਮੈਂ ਪੂਛ ਤੁਹਾਡੇ ਵਿਚਾਲੇ ਲੈ ਦੇਖ ਲੈ ਇੱਥੋਂ ਬੋਲੇ ਵੀ ਮੇਰਾ ਪਰਿਵਾਰ ਆ, ਮੇਰੇ ਜਵਾਕ ਆ ਉੱਥੇ, ਉਹਨਾਂ ਜਵਾਕਾਂ ਨੇ ਆਉਣਾ ਦੋ ਨੇ, ਅਸੀਂ ਆ ਪੜ੍ਹਨਾ, ਜਵਾਕ ਕਰਿਆ ਕਿ ਪੜ੍ਹਦੇ ਆ, ਉਹਨਾਂ ਦੀ ਪੜ੍ਹਾਈ ਖਰਾਬ ਕਰੂ।
ਡੇਗਣਾ ਸੀ ਨਾ, ਡੇਗਣਾ ਸੀ ਉਹਨੂੰ।
ਮਸਾਂ ਤੁਰਿਆ
ਬੜਾ ਇਹਨਾਂ ਨੇ ਤੰਗ ਕੀਤਾ ਪਿਆ ਡਾਕਟਰ, ਤੂੰ ਇਹੋ ਜਿਹਾ ਟੀਕਾ ਲਾਉਣਾ ਸੀ ਬਸ ਮੰਜੇ ਤੇ ਨਾ ਉੱਠੇ ਬਸ ਹੁਣ।
ਛਿੱਤਰ ਸੁੱਤਰ ਲਾ ਕਰ ਕੰਜਰ ਦੇ।
ਚੱਲ ਮੈਂ ਕਰਦਾ ਗੱਲ, ਆਉਣ ਤੇ ਸੀ ਤੋੜੂ ਲੱਤਾਂ ਜਮਾ ਉਹਦੀਆਂ।
ਚੰਗਾ।
ਬੜਾ ਯਾਰ ਭੈਣ ਕੰਜਰ ਦੇ ਤਪਾ।
ਉਹ ਮੈਨੂੰ ਲੈ ਤਾਂ ਆਉਣਾ।
ਉਹ ਆ ਗਿਆ, ਆ ਗਿਆ ਮੂੰਹ ਕਾਲਾ ਕਰਾ ਕੇ।
ਕਿਉਂ?
ਮੈਂ ਕੋਈ ਛੱਡ ਵੀ ਦਿਆ ਕਰ।
ਉਹ ਦਵਾਈ ਲੈ ਕੇ ਆਇਆ ਮੈਂ।
ਉਹ ਪਤਾ ਮੈਨੂੰ ਦਵਾਈ ਲੈ ਕੇ ਮੁਸ਼ਕ ਦੇ ਕੇ ਮਰੀ ਜਾਂਦਾਗਾ।
ਉਹ ਮੁਸ਼ਕ ਕੰਜਰ ਤੇ ਤੂੰ ਪਹਿਲਾਂ ਹੁੰਦਾ ਸੀ, ਮੇਰਾ ਇਕੱਠੇ ਖਾਂਦਾ ਸੀ ਤੂੰ।
ਇਕੱਠਾ ਕਹਿੰਦੇ ਲੱਛਣ ਮਾੜੇ ਹੁਣ ਤੇਰੇ।
ਕੋਈ ਲੱਛਣ ਨਹੀਂ ਮਾੜੇ।
ਖਾ ਪੀ ਤਾਂ ਚੱਲ ਮੰਨਦਾ ਵੀ ਖਾ ਪੀ ਲੈ, ਚੱਲ ਵੀ ਲਿਆ ਕਰ, ਕੁਛ ਖਾਦਾ ਪੀਤਾ ਹੁੰਦਾ ਕੁਛ ਤੇਰਾ।
ਉਹ ਡਾਕਟਰ ਨੇ ਜੀ ਮੈਨੂੰ ਦੇਖ ਕੇ ਹੱਸਦੀ ਸੀ, ਉਹ ਫਸ ਤਾਂ ਨਹੀਂ ਗਈ?
ਉਹ ਪਤਾ ਨਹੀਂ, ਉਹ ਫਸਦੀ ਬਾਅਦ ਡਾਕਟਰ ਹੁਣੀ ਆ ਕੇ ਗਿਆਗਾ, ਤੇਰੀ ਬੰਬਲੀ ਬਣਾ ਦਿੰਦਾ ਉਹ ਤਾਂ, ਮੈਂ ਹੀ ਕਹਤਾ ਉਹਨੂੰ।
ਉਹ ਕੀ ਕਹਿੰਦਾ ਸੀ?
ਕਹਿੰਦਾ ਸੀ ਨਾਲੇ ਹੋਰ ਤੇ ਉੱਥੇ ਉਹਨੂੰ ਕੀ ਕਹਿ ਕੇ ਉਹਨੂੰ ਘਰ ਵਾਲੀ ਨੂੰ।
ਉਹ ਮੈਂ ਤਾਂ ਇਹ ਕਿਹਾ ਮੈਂ ਇੱਥੇ ਪੈ ਜਰਾ ਦਾਖਲ ਹੋ ਜਾਣੇ ਆ।
ਆਪਾਂ ਜਾਣਾ ਦਾਖਲ ਹੋ ਜਾਣਾ ਗਾਹਾਂ ਦੀ।
ਤੂੰ ਮੇਰੀ ਗੱਲ ਸੁਣ ਲੈ ਆਪਣੇ
ਗਾਹਾਂ ਤੂੰ ਉਹਦੀ ਭੈਣ ਤੋਂ ਕੀ ਲੈਣਾ ਸੀਗਾ?
ਉਹ ਸਾਕ ਦੀ ਗੱਲ ਛੇੜੀ ਸੀ, ਮੈਂ ਕਿਹਾ ਦੋਵੇਂ ਔਖੇ ਹੁੰਨੇ ਆ ਯਾਰ।
ਔਖੇ ਹੁੰਨੇ ਨਾਲੇ ਹੋਰ।
ਰੋਟੀ ਟੁੱਕ ਦਾ ਔਖਾ ਗਾ।
ਉਹ ਰਹਿਣ ਦੇ, ਤੂੰ ਸਾਕਾ ਸੁੱਕਾ ਵਾਲਾ ਹੈ ਨਹੀਂ ਗਾ, ਤੂੰ ਕੰਮ ਧੰਦਾ ਹੀ ਕਰ ਲੈ ਪਹਿਲਾਂ, ਕੰਮ ਕੁੰਮ ਕਰ ਲੈ ਕਰ।
25 ਕੁ ਸਾਲ ਦੀ ਉਮਰ ਆ ਜੇ, ਉਮਰ ਕਿੰਨੀ ਕੁ ਹੈ?
ਉਮਰ ਕਿੰਨੀ ਕਰਨ ਵਾਲੇ ਹੋਰ, ਸੜਾ ਛੱਡ ਬੰਦਾ ਤੂੰ, ਮਾੜਾ ਮੋਟਾ ਖੇਤ ਵੱਲੇ ਦਾ ਕੰਮ ਕਰਾ ਦਿਆ ਕਰ ਇੱਥੇ, ਪੀ ਪੀ ਦਾਰੂ ਤੇ ਮੂਤੀ ਜਾਂਦੇ ਨੇ ਇੱਥੇ ਹੋਰ।
ਉਹ ਦਾਰੂ ਇੱਕ ਬੋਤਲ ਪੀਣੀ ਆ ਭਾਵੇਂ, ਮੈਂ ਕੀ ਡਰਮ ਪੀ ਗਿਆ?
ਉਹ ਵੀ ਚੱਲ ਤਾਂ ਲਿਆ ਕਰ ਸਮਾਰ ਕੇ, ਫਿਰ ਇੱਥੇ ਹਾਜ਼ਮ ਵੀ ਨਹੀਂ ਹੁੰਦੀ, ਫਿਰ ਛੇਤੀ ਉਲਟੀਆਂ ਆਹ ਬੱਠਲ ਭਰਿਆ ਪਿਆਗਾ।
ਉਹ ਡੋਲਾ ਬਾਹਰ ਜਾ ਕੇ ਤੂੰ।
ਡੋਲਿਆ ਹੁਣ ਮੈਂ ਤੇਰਾ ਇੱਥੇ ਕਾਹਨੂੰ, ਬਸ ਗੱਲ ਕਰੀ ਮਾੜੀ ਤੇਰੇ ਨਾਲ ਤਾਂ।
ਮੇਰੀ ਗੱਲ ਸੁਣ, ਰਿਸ਼ਤੇਦਾਰ ਇਕੱਠੇ ਕਰ ਲੈ, ਹੁਣ ਮੇਰੇ ਵਿਆਹ ਦੀ ਤਰੀਕ ਲਵੇ ਆ ਗਈ, ਡਾਕਟਰ ਨਾਲ ਗੱਲ ਬਣੀ ਲੱਗਦੀ ਆ।
ਉਹ ਬਸ ਬਸ ਬਾਬਾ ਗੁਰੂ, ਵਿਆਹ ਤੋਂ ਤੰਗ ਆਇਆ ਮੈਂ ਤਾਂ, ਇੱਥੇ ਵੀ ਤੰਗ ਆਇਆ ਪਿਆ ਮੈਂ ਤਾਂ।
ਮੇਰੀ ਗੱਲ ਸੁਣ ਲੈ।
ਹਾਂ।
ਮੈਂ ਦਵਾਈ ਲੈ ਕੇ ਆਉਣਾ ਡਾਕਟਰ ਤੋਂ ਦੁਬਾਰੇ, ਤੇਜ਼ਾਬ ਜਿਹਾ ਬਣ ਗਿਆ ਮੇਰੇ।
ਉਹ ਤੇਰੇ ਹਜੇ ਲੋਟੀ ਲਿਆ ਓਏ।
ਉਹ ਤੇਜ਼ਾਬ ਬਣ ਗਿਆ, ਰੋਟੀ ਖਾਧੀ ਸੀ ਯਾਰ।
ਖਾਧੀ ਸੀ ਤਾਂ ਰੋਟੀ, ਜਾ ਮੈਂ ਤਾਂ ਕਹਿੰਦਾ ਡਾਕਟਰ ਨੂੰ ਮੈਂ ਕਰਦਾ ਹੁਣ, ਜਾ ਜਾ ਦੇਖ।
ਆ ਫੋਨ ਮਤਲਬ ਡਾਕਟਰ ਹੀ ਦੇ ਆ ਗਿਆ ਉਹ।
ਤੂੰ ਜਾ ਜਾ ਦੇਖ ਕੀ ਕਹਿੰਦਾ ਉਹ, ਭੱਜ ਜਾ।
ਤੂੰ ਐਂ ਕਰੀ, ਉਹ ਵਿਆਹ ਵਾਲਾ ਸਮਾਨ ਲਿਆ ਕੇ ਰੱਖਿਆ, ਨਹੀਂ ਪਤਾ ਮੈਂ ਆਉਣ ਲੱਗਾ ਲਈ ਆਵਾਂ।
ਬੜਾ ਭਾਵੇਂ। ਉਹ ਚੰਗਾ ਚੰਗਾ, ਪਤਾ ਮੈਨੂੰ ਤੇਰਾ ਵੱਡਾ ਠਰਕੀ ਮੈਣ ਆ। ਭੈਣ ਨੇ ਬੜਾ ਲਹੂ ਪੀਤਾ ਗਿਆ ਭੈਣ ਦਾ। ਮੈਂ ਤਾਂ ਕਹਿੰਦਾ ਇਹੋ ਜਿਹਾ ਟੀਕਾ ਲਾਇਆ ਜਿਹੜਾ ਮੰਜੇ ਤੋਂ ਉੱਠੇ ਹੋਣੇ, ਤਪਾ ਰੱਖਿਆ ਭੈਣ।
ਇਹਦਾ ਕੰਮ ਬਣੂਗਾ ਮੈਨੂੰ ਲੱਗਦਾ। ਮੈਂ ਕੱਲੀ ਆ ਘਰੇ, ਪੱਟ ਕੇ ਜਾਊਂ ਚਗਾਠ।
ਕੀ ਚੋਰੀਆਂ ਚੋਰੀਆਂ ਦੇਖੀ ਇਹਨੇ, ਸ਼ਰਮ ਤਾਂ ਨਹੀਂ ਆਉਂਦੀ ਹੈਗੀ?
ਅੱਗੇ ਹੋ ਗਿਆ।
ਤੇਰੀਆਂ ਕਰਤੂਤਾਂ ਦਾ ਤਾਂ ਮੈਨੂੰ ਪਹਿਲਾਂ ਹੀ ਪਤਾ ਲੱਗ ਰਿਹਾ, ਚੱਕ ਕੇ ਮੂੰਹ ਫੇਰ ਆ ਗਿਆ।
ਉਹ ਰੋਈ ਕਿਵੇਂ ਨੇ ਤੂੰ?
ਰੋਂਦੀ ਤਾਂ ਮੈਂ ਆਪਦੇ ਕਰਮਾਂ ਨੂੰ ਐ, ਤੇਰੇ ਵਰਗੇ ਪੱਲੇ ਪੈ ਜਾਂਦੇ ਮੇਰੇ ਅਨਪੜ੍ਹ ਦੇ ਤੇ ਜਿਹੜੇ ਸਰਦੇ ਫਿਰ ਮੇਰੇ ਉੱਤੇ ਥੋੜੀ ਚੜਨਾ, ਇੱਧਰ ਬੈਠ ਗਿਆ, ਮਰ ਜਾ, ਇੱਥੇ ਇੰਨੀ ਜਗ੍ਹਾ ਪਈ ਆ,
ਉਹ ਤੇਜ਼ਾਬ ਜਿਹਾ ਬਣ ਗਿਆ ਸੀ ਮੇਰਾ। ਉੱਤੇ ਤਾਂ ਚੜ ਜਾਂਦੇ ਜੇ ਤੂੰ ਕਹੇ।
ਬਹਿ ਇੱਧਰ।
ਆ ਬੈਠੇ ਆ, ਰਾਤ ਦੀ ਆਓ ਜਿਹਾ ਬਣ ਗਿਆ ਹਾਂ ਰੋਟੀ ਖਾ ਕੇ। ਓਏ ਆ ਵਿਆਹ ਵੂ ਬਾਰੇ ਕੀ ਸੋਚਿਆ ਹੁਣ?
ਓਹੋ, ਕਿਵੇਂ ਖਾਣ ਵਾਲਿਆਂ ਵਾਂਗੂ ਪੈਂਦਾ, ਕਦੇ ਕੁਛ ਦੇਖਿਆ ਨਹੀਂ ਹੈਗਾ ਤੀਵੀਂ।
ਉਹ ਵਿਆਹ ਬਾਰੇ ਮੈਂ ਕੀ ਸੋਚਿਆ? ਉਹ ਤੇਰੇ ਵਰਗੀ ਨੀ ਦੇਖੀ ਦੇਖੀ ਨਾ।
ਮੈਂ ਵਰਗਿਆਂ ਦਾ ਬਥੇਰੀਆਂ ਦੇਖੀਆਂ ਹੋਣੀਆਂ, ਪਰ ਕੋਈ ਇਹੋ ਜਿਹੀ ਨਹੀਂ ਦੇਖੀ ਹੈਗੀ ਜਿਹੜੀ ਨਾਲ ਬੈਠਣ ਦੇ ਦੂਗੀ।
ਉਹ ਤੂੰ ਮੇਰੀ ਗੱਲ ਸੁਣ ਲੈ, ਮੇਰੇ ਆ ਜਾ ਵਧੀਆ ਰਹੇਗੀ ਤੂੰ।
ਨਾ, ਮੈਨੂੰ ਤਾਂ ਮੇਰੇ ਘਰ ਵਾਲਾ ਹੀ ਠੀਕ ਆ, ਜਿਹਾ ਹੈਗਾ ਮਰਜ਼ੀ।
ਉਹ ਮੇਰੀ ਗੱਲ ਸੁਣ, ਤੇਰੇ ਘਰ ਵਾਲੇ ਕੋਲ ਕੀ ਹੈ? ਮੇਰੇ ਕੋਲ 7-8 ਕਿੱਲੇ ਬਾਣ ਆ, 2.5 ਕਿੱਲੇ ਹੁਣ ਲੈਤਾ।
ਜਿਹੜਾ ਬੰਦਾ ਇੱਜ਼ਤ ਕਰੇ ਨਾ, ਰੋਟੀ ਚੱਜ ਦੀ ਖਵਾ ਦੇ, ਉਹਦੇ ਕੋਲ ਸਭ ਕੁਝ ਹੁੰਦਾ ਹੈਗਾ।
ਉਹ ਰੋਟੀ ਤਾਂ ਤੈਨੂੰ ਚੱਜ ਦੀ ਖਵਾਉਂਗਾ ਮੈਂ।
ਨਾ, ਮੈਨੂੰ ਲੋੜ ਨਹੀਂ ਹੈਗੀ।
ਉਹ ਮੈਨੂੰ ਤਾਂ ਲੋੜ ਆ ਤੇਰੀ।
ਕੋਈ ਨਾ, ਤੈਨੂੰ ਕੋਈ ਦੇ ਕੇ ਨਾ ਟੁੱਟੀ ਭੱਜੀ ਰਿਸ਼ਤਾ ਕਰਾ ਦਾਂਗੇ ਤੇਰਾ, ਵੱਢ ਦਾਂਗੇ ਫਾਹਾ।
ਉਹ ਤੇਰੀ ਭੈਣ ਭੂਣ ਦਾ ਰਿਸ਼ਤਾ ਲੈ ਆਈ, ਕਿਉਂ ਕਰਦੀ ਐ ਤੂੰ?
ਮੇਰੀ ਭੈਣ ਹੈ ਨੀ ਗੀ ਕੋਈ।
ਉਹ ਤੇਰੀ ਮਰਜ਼ੀ ਆ ਭਾਈ। ਅੱਜ ਕਿੱਧਰ ਗਿਆ ਡਾਕਟਰ ਪੱਟਾ?
ਉਹ ਇੱਥੇ ਗਿਆ ਹੋਇਆ, ਆਉਂਦਾ ਹੀ ਹੋਊਗਾ। ਤੇਰੀਆਂ ਕਰਤੂਤਾਂ ਦੇਖ ਕੇ, ਤੇਰੀ ਬਾਤ ਸੁਣ ਕੇ ਤਾਂ ਉਹਦੀ ਉੱਡਿਆ ਹੋਊਗਾ, ਲੱਛਣ ਜਿਹੜੇ ਤੂੰ ਕਰਦਾ ਫਿਰਦਾ ਹੈ।
ਉਹ ਐਂ ਕੀ ਹੁੰਦਾ, ਮਾੜਾ ਹੱਥ ਫੜਾ ਦੇ ਤੇਰਾ ਮੈਨੂੰ।
ਆਏਂ ਕਿਵੇਂ ਫੜਾ ਦਾਂ?
ਉਹ ਮਰਜ਼ੀ ਆ ਤੇਰੀ, ਮੇਰੇ ਬੁਖਾਰ ਦੇ ਚੱਕ ਦੇਖ ਲੈਂਦੀ ਤੇ ਮਾਰੀ ਚੜਦਾ ਨਹੀਂ।
ਰੋਜ਼ ਹੀ ਤੈਨੂੰ ਬੁਖਾਰ ਥੋੜੀ, ਤੈਨੂੰ ਤਾਂ ਲੱਛਣਾਂ ਦਾ ਬੁਖਾਰ ਚੜਦਾ, ਡਰਾਮੇ ਕਰਦਾਂਗਾ ਸਾਰੇ ਤੂੰ।
ਉਹ ਮਾੜਾ ਦੇ, ਉਹ ਮਾੜਾ ਦੇਖ ਤਾਂ ਲੈ ਤੂੰ।
ਨਹੀਂ ਹੈਗਾ ਤੈਨੂੰ ਬੁਖਾਰ ਆ ਤੇ ਮੈਨੂੰ ਹੀ ਪਤਾ ਲੱਗੀ ਜਾਂਦਾ। ਬੁਖਾਰ ਵਾਲੇ ਬੰਦੇ ਦਾ ਨਾ ਮੂੰਹ ਤੋਂ ਮੱਖੀ ਨਹੀਂ ਉੱਠਦੀ ਹੁੰਦੀ ਗੀ।
ਉਹ ਮੂੰਹ ਤੋਂ ਮੱਖੀ ਉੱਡੀ ਜਾਂਦੀਆਂ ਮੇਰੇ।
ਪਤਾ ਹੀ ਹੈ ਮੈਨੂੰ ਤੇਰੇ ਲੱਛਣਾਂ ਦਾ।
ਤੂੰ ਮੇਰੀ ਗੱਲ ਸੁਣ, ਹੱਥ ਨੇ ਆਪਣੇ ਘਰ ਵਾਲੀ ਨੂੰ ਨੀਂਦ ਵਾਲੀਆਂ ਗੋਲੀਆਂ ਪਾ ਦੀ, ਮੈਂ ਆਉਂਗਾ।
ਹੂੰ। ਕਿਉਂ ਪਾਣਾ ਮੈਂ ਨੀਂਦ ਵਾਲੀਆਂ ਗੋਲੀਆਂ? ਉਹ ਤੇਰੇ ਹਰਾਮੀ ਪਿੱਛੇ ਹੈ, 100 ਕੁੱਤਿਆਂ ਦਾ ਵੱਢਿਆ ਹੋਇਆ ਗਾ ਤੂੰ।
ਉਹ ਮੈਨੂੰ ਲੱਗਦਾ ਤੇਰੇ ਘਰ ਵਾਲਾ ਆਇਆ ਨਹੀਂ ਗਿਆ। ਓਏ ਉਹ ਆ ਗਿਆ,
ਤੁਸੀਂ ਕਿੱਧਰ ਦੀ ਆ ਗਏ ਜੀ?
ਇਹ ਗਿਆ ਨਹੀਂ, ਇੱਥੇ ਹੀ ਬੈਠਾ ਹਲੇ।
ਉਹ ਇੱਥੇ ਹੀ ਬੈਠਾ ਮੈਂ ਤਾਂ।
ਤੁਸੀਂ ਕਿੱਧਰ ਲੁਕੇ ਬੈਠੇ ਸੀਗੇ?
ਮੈਂ ਤਾਂ ਇੱਧਰੋਂ ਹੀ ਆਇਆ, ਮੈਨੂੰ ਆਇਆ ਦੱਸ ਤੂੰ ਠੀਕ ਨਹੀਂ ਹੋਇਆ?
ਉਹ ਮੈਂ ਤਾਂ ਤੇਜ਼ਾਬ ਦਾ ਕੈਪਸੂਲ ਲੈਣ ਆਇਆ ਸੀ ਯਾਰ ਤਾਰੀ।
ਆ ਦੇਖ ਲਓ, ਦੇਖ ਲਓ, ਇੱਥੇ ਬਹਿ ਕੇ ਤੇ ਆਪ ਦੇ।
ਪੰਜਾਬ ਦਾ ਕੈਪਸੂਲ ਤੇਰਾ ਦੇਖ ਲਿਆ ਕੱਲ ਮੈਂ ਤਾਂ ਮੇਰੇ ਘਰ ਕਨੀ ਝਾਕਣਾ ਸਾਲਾ ਸੋਟਾ ਬਣਾ ਦੂੰ, ਗਿੱਤ ਕਦਮ ਨਹੀਂ ਲਿਆ ਰਹੀ ਆਪਣੀ ਹੁਣ ਤੱਕ। ਤੂੰ ਠਰਕ ਨਹੀਂ ਭੋਰਦਾ, ਕੀ ਗੱਲ ਹੈ ਇਹ?
ਉਹ ਮੈਂ ਤਾਂ ਉਹ ਆਇਆ ਸੀ ਨੂੰ ਮਿਲਣ ਯਾਰ। ਮੈਂ
ਮੈਂ ਤੇਰੇ ਭਰਾ ਨੂੰ ਪਹਿਲਾਂ ਵੀ ਲਾਂਭਾ ਦੇ ਕੇ ਆਇਆ, ਅੱਜ ਮੈਂ ਫੇਰ ਦੇ ਕੇ ਆਊਂ, ਮੈਂ ਸਰਪੰਚ ਨੂੰ ਲੈ ਕੇ ਆਊਂ ਅੱਜ ਨਾਲ।
ਓਏ ਉਹੀ ਤਾਂ ਗੱਲ ਆ ਯਾਰ।
ਜਾਇਆ ਕਰ, ਮੇਰੇ ਘਰੋਂ ਨਿਕਲ। ਮੈਂ ਨਾ ਜਾਣਾ ਇਹਦੇ ਘਰ ਪੰਚਾਇਤ ਮੈਂਬਰ ਤੋਂ ਸਰਪੰਚ ਨੂੰ ਲੈ ਕੇ।
ਉਹ ਜਾਂਦਾ, ਉਹ ਜਾਂਦਾ।
ਆਹ ਦੇਖ ਹੁਣ ਡਰਦਾ ਕਿਵੇਂ ਭੱਜਿਆ ਜਾਂਦਾ ਗਾ।
ਇਹਨੇ ਕੀ ਜਲੂਸ ਕੱਢਿਆ ਸਾਡੇ ਘਰੇ ਵੜੇ ਨਾ, ਦੇਖ ਲਈ ਤੂੰ ਇਹ ਤੋਂ ਬਾਅਦ। ਚੱਲ ਮੈਂ ਜਾਣਾ, ਮੈਂ ਸਰਪੰਚ ਨੂੰ ਲੈ ਕੇ ਜਾਣਾ, ਰੋਜ਼ ਦਾ ਕੰਮ ਹੋ ਗਿਆ ਆਪਣੀ ਦੁਕਾਨ ਤੇ।
ਤੁਸੀਂ
ਉਹ ਅੱਜ ਦਾ ਕੰਮ ਬਣ,
ਉਹ ਯਾਰ ਕਿਉਂ ਤੂੰ ਲਾਂਬੇ ਦਵਾਉਣ ਲੱਗ ਗਿਆ ਹੁਣ ਬਹੁਤ ਜ਼ਿਆਦਾ ਤੂੰ।
ਉਹ ਅੱਜ ਦਾ ਕੰਮ ਬਣ ਗਿਆ ਕੰਜਰ ਦਾ।
ਹੁਣ ਲੱਗਦਾ ਪਿੰਡ ਛੜਾਏਗਾ ਤੂੰ, ਛੱਡਦਾ ਨਹੀਂ ਹੈਗਾ।
ਉਹ ਮੇਰੀ ਗੱਲ ਸੁਣ ਲਾ, ਆਪਣੀ ਕਿਹੜਾ ਬੇਇੱਜ਼ਤੀ ਹੁੰਦੀ ਆ ਜਦੋਂ ਇੱਜ਼ਤ ਹੀ ਨਹੀਂ ਹੈਗੀ।
ਹੋਰ ਕੀ ਝੰਡੇ ਝੂਲਦੇ ਫਿਰਦੇ।
ਉਹ ਕਿਵੇਂ ਆ ਜੱਸੀ?
ਤੇਰੀ ਤਾਂ ਨਹੀਂ ਇੱਜ਼ਤ ਹੈਗੀ, ਮੇਰੀ ਤਾਂ ਹੈਗੀ ਆ।
ਓਏ ਆ ਗਿਆ ਮੈਂ, ਉਹ ਕੁਰਸੀ ਲਿਆ ਦੋ।
ਠੀਕ ਆ ਡਾਕਟਰ ਸਾਹਿਬ, ਠੀਕ ਆ, ਬੈਠੋ ਜੀ, ਬੈਠੋ ਬੈਠੋ ਸਰਪੰਚ ਸਾਹਿਬ,
ਬੈਠੇ ਆ ਦੇ ਸਰਪੰਚ ਨੂੰ ਕੁਰਸੀ ਓਏ।
ਬੈਠੇ ਬੈਠੇ।
ਉਹ ਬਹਿ ਜਾਓ ਭਾਈ।
ਓਹੋ, ਕੋਈ ਨਾ ਕੋਈ ਨਾ, ਛੱਡ ਦੇ।
ਇੱਥੇ ਡਾਲਾਂ ਦੇ ਜੀ, ਉੱਚਾ ਨਹੀਂ ਮਥਾ, ਇੱਥੇ ਡਾਲੋ ਕੁਰਸੀ, ਇੱਥੇ
ਬੈਠੋ ਜੀ।
ਹਾਂ, ਕੋਈ
ਓਏ ਰਿਸ਼ਤੇ ਨੂੰ ਆਇਆ
ਡਾਲੋ। ਕਰਦੇ ਆ, ਖੜ ਜਾ, ਤੈਨੂੰ ਰਿਸ਼ਤਾ ਇੱਕ ਮਿੰਟ।
ਉਹ ਫਿਰ ਲਿਆਵਾਂ ਮੈਂ ਖੰਮਣੀ ਨਹੀਂ ਲਿਆਉਣਾ।
ਕੰਜਰਾ ਕਿਉਂ ਕਿਉਂ, ਬਹਿ ਜਾ ਬਹਿ ਜਾ ਬਹਿ ਜਾ।
ਸਰਪੰਚ ਸਾਹਿਬ ਆ ਬੈਠਾ ਜੀ, ਇਹ ਸਾਡੇ ਉਹ ਰੋਜ਼ ਜਾਂਦਾ ਹੈ ਦੁਕਾਨ ਤੇ, ਦੁਕਾਨ ਤੇ ਜਾ ਕੇ ਕਦੇ ਮੇਰੇ ਤੇਜ਼ਾਬ ਬਣ ਗਿਆ, ਕਦੇ ਮੇਰੀ ਹਿੱਕ ਮੱਚਦਾ, ਕਦੇ ਕੁਛ।
ਹਾਂਜੀ।
ਅਸੀਂ ਇਹਨੂੰ ਦਵਾਈ ਦਿੰਦੇ ਆ। ਅਸੀਂ ਦਵਾਈ ਜਦੋਂ ਇਹਨਾਂ ਦੇ ਘਰੇ ਦੇਣ ਆਉਂਦੇ ਆ, ਇਹ ਜਾ ਕੇ ਮੇਰੇ ਬੈੱਡਾਂ ਤੇ ਪੈ ਜਾਂਦਾ ਜੀ। ਮੇਰੇ ਘਰ ਵਾਲੀ ਨੂੰ ਕਹਿੰਦਾ ਮੈਨੂੰ ਸਾਕ ਕਰਾ, ਕਦੇ ਤੁਹਾਡੇ ਕੋਲ
ਉਹ ਬੈਠਾ ਤੇ ਬੁੜਾ ਸਰੀਰ,
ਓ ਚੁੱਪ ਕਰ ਜਾ ਓਏ, ਹੁਣ ਤੂੰ ਬੇਇੱਜ਼ਤੀ ਥੋੜੀ ਕਰਾਤੀ।
ਵਿਚਾਲੇ ਪੈਣਾ, ਇਹ ਗੱਲਾਂ ਕਰਦਾ ਜੀ। ਤੁਹਾਡੇ ਕੋਲੇ 10 ਦਿਨ ਵੀ ਸ਼ਰਮ ਆਉਂਦੀ ਜਿਹੜੇ ਗੱਲਾਂ ਕਰਦਾ ਸਾਡੇ ਘਰੇ।
ਨਾ ਹੀ ਦਵਾਈਆਂ ਲੈਂਦੇ ਹੁੰਦੀਆਂ।
ਉਹ ਬੁੜਾ ਸਰੀਰ ਆ ਜੀ, ਬੈਠਾ ਨਹੀਂ ਜਾਂਦਾ ਬੜਾ ਚਿਰ ਬੈਠ।
ਕਿਹੜੇ ਪਾਸਿਓਂ ਬੁੜਾ ਤੂੰ?
ਉਹ ਸਾਰੇ ਪਾਸੋਂ ਬਾਬਾ ਜੀ ਗੋਲ।
ਤੂੰ ਤਾਂ ਕਹਿੰਦਾ ਮੈਨੂੰ ਸਾਕ ਕਰਾ ਦੇ ਬੁੜਾ, ਦੇਖ ਲੈ।
ਹਾਂ, ਤੇ ਤੂੰ ਰਿਸ਼ਤੇ ਕਾਹਦੇ ਭਾਲਦੇ ਫਿਰ ਜੇ ਤੂੰ ਕਹਿੰਦਾ ਮੈਂ ਬੁੜਾ ਗਾ ਤੇ ਫਿਰ?
ਉਹ ਰਿਸ਼ਤੇ ਦਾ ਕਰਾ।
ਓ ਚੁੱਪ ਕਰ ਜਾ ਕੰਜਰਾ, ਹੁਣ ਰਹਿ ਗਿਆ ਕੁਛ, ਇੱਜ਼ਤ ਰਹਿ ਗਈ।
ਜੱਸੀ ਆਈ ਮੈਂ ਉਹਦੇ ਆਇਆ ਸੀ ਨਾ ਲਾਂਭਾ ਦੇਣ, ਉਸ ਤੋਂ ਬਾਅਦ ਫੇਰ ਵਗ ਗਿਆ।
ਉਹ ਆਇਆ ਸੀ, ਆਇਆ ਸੀ ਇਹ ਤਾਂ ਮੈਂ ਤੁਹਾਨੂੰ ਆਖਿਆ ਸੀ ਨਾ ਟੰਗਾ ਮਾਂ ਤੋੜ ਕੇ ਲਿਆਓ।
ਅਸੀਂ ਤੋੜਦੇ ਚੰਗੇ ਨਹੀਂ ਲੱਗਦੇ, ਤੁਸੀਂ ਆਪਦੇ ਨੂੰ ਘਰੀ ਸਮਝਾਓ ਭਾਈ।
ਤੁਸੀਂ ਤਾਂ ਪਿੰਡ ਦੇ ਸਰਪੰਚ ਦੀ ਵੀ
ਆ
ਮੈਂ ਤਾਂ ਜੀ ਮੈਂ ਤਾਂ ਅੱਕਿਆ ਪਿਆ ਤੂੰ।
ਬੇਇੱਜ਼ਤੀ ਕਰਾਈ ਜਾਂਦੇ ਹੋ।
ਉਹ ਮੇਰੇ ਤੇਜ਼ਾਬ ਜਿਹਾ ਦੁਬਾਰੇ ਬਣੀ ਜਾਂਦਾ।
ਤੇਰੇ ਛੇਤਰਾਂ ਦੀ ਘਾਟ ਹੈ, ਤੇਜ਼ਾਬ ਤਾਂ ਤੇਰਾ ਹੋ ਜੂ ਠੀਕ ਆ।
ਉਹ ਤੇਰਾ ਉਹ ਘਾਟ ਇਸ ਤਰ੍ਹਾਂ ਦੀ ਇਹਨੂੰ। ਬਹਿ ਜਾ, ਚੁੱਪ ਕਰਕੇ ਹੁਣ ਸੁਣ ਲੈ ਸਰਪੰਚ ਸਾਹਿਬ ਕੱਚ ਰਹੀ।
ਲੈ ਗੱਲ ਸੁਣ ਲਓ ਸਰਪੰਚ ਸਾਹਿਬ, ਅੱਜ ਲਾਸਟ ਗੱਲ, ਇਹਨੂੰ ਜਾਂ ਤਾਂ ਸਮਝਾ ਦਿਓ, ਨਹੀਂ ਇਸ ਤੋਂ ਬਾਅਦ ਦੀਆਂ ਲੱਤਾਂ ਤੜਵਾਊਂ ਮੈਂ।
ਪਹਿਲਾਂ ਤਾਂ ਇਹ ਸੁਣੋ, ਡਾਕਟਰ ਰੱਬ ਦਾ ਰੂਪ ਹੁੰਦੇ ਆ। ਸਰਪੰਚ ਨੂੰ ਲਿਆਉਂਦੇ ਤੁਸੀਂ ਤਾਂ ਸਰਪੰਚ ਦੀ ਵੀ ਇੱਜ਼ਤ ਰੱਖਦੇ।
ਇਹਦਾ ਜਿਹੋ ਜਿਹਾ ਹੈਗਾ ਠੀਕ ਆ ਭਾਈ, ਹਨਾ।
ਹੁਣ ਇਹਦੀ ਤਰਫ ਸੇ ਮੈਂ ਹੀ ਮਾਫੀ ਮੰਗਦਾ, ਦੇਖੋ ਬਈ, ਠੀਕ ਆ?
ਉਹ ਮੇਰੀ ਗੱਲ ਸੁਣ।
ਤੂੰ ਤਾਂ ਸਿਆਣਾ ਭਾਈ।
ਉਹ ਚੁੱਪ ਕਰ ਜਾ ਹੁਣ ਤੂੰ, ਰਹਿ ਕੀ ਗਿਆ? ਚੁੱਪ ਬਾਇਆ, ਚੁੱਪ ਕਰਕੇ ਬਾਇਆ।
ਉਹ ਫੇਰ ਤੂੰ ਬੁੜੀਆਂ ਨੂੰ ਹਰਾ ਬਣਾਉਣਾਗਾ।
ਉਹ ਬਾਇਆ, ਆ ਦੇਖ ਲਓ ਇਹ ਲੱਛਣ।
ਅਸੀਂ ਤੇਰੇ ਮੂੰਹ ਨਹੀਂ ਚੁੱਪ ਕਰ ਜਾਣੇ ਵੀ ਉਹ ਮੁੰਡਾ ਨਰਮ ਹੈ, ਫੇਰ ਤੂੰ ਇਹਦਾ ਮਗਰ ਪਿੱਛਾ ਜਾਣਾ ਪਊ, ਤੈਨੂੰ ਮਗਰ ਜਾਣਾ ਪਊ।
ਮੈਂ ਤਾਂ ਭਾਈ ਡਾਕਟਰ ਸਾਹਿਬ ਤੰਗ ਆਇਆ ਪਿਆ ਸਰਪੰਚ ਸਾਹਿਬ ਬਹੁਤ ਜ਼ਿਆਦਾ।
ਇਹ ਤਾਂ ਨਹੀਂ ਨਹੀਂ, ਇਹ ਤਾਂ ਛੜਾ ਭੁੱਖਾ ਮਰੂ ਮਰੂ, ਤੈਨੂੰ ਵੀ ਮਾਰੂ ਨਾਲ।
ਜੇ ਇਹਦੀ ਕਿਸੇ ਨੇ ਲੱਤ ਬਾਂਹ ਤੋੜਤੀ ਉਹਦੇ, ਉਹ ਤੈਨੂੰ ਸਾਕ ਹੋ ਜਾਂਦਾ, ਇਹ ਹੋਣ ਨਹੀਂ ਦਿੰਦਾ।
ਇਹ ਕਢਾਊਗਾ ਜੀ ਸਰਪੰਚ ਸਾਹਿਬ ਪਿੰਡੋਂ, ਹੋਰ ਨਹੀਂ ਹੁੰਦਾ, ਗੱਲ ਪੱਕੇ ਹੋ।
ਤੁਹਾਨੂੰ ਪਤਾ ਵੀ ਸਰਪੰਚਾਂ ਨੂੰ ਸੌ ਕੰਮ ਹੁੰਦੇ, ਹੁਣ ਆਹ ਕੰਮ ਕਰਦੇ ਸੋਹਣੇ ਲੱਗਦੇ ਆ।
ਇਹਦਾ ਕੀ ਕਰੀਏ ਹੁਣ, ਕੋਈ ਹੱਲ ਵੀ ਨਹੀਂ ਹੈਗਾ, ਸਾਰੇ ਪਿੰਡ ਵਾਲੇ ਅੱਕੇ ਪਏ ਤੋਂ।
ਦੇਖੋ ਭਾਈ, ਇਹਦਾ ਹੱਲ ਤਾਂ ਤੁਹਾਨੂੰ ਕਰਨਾ ਪਊ।
ਸਰਪੰਚ ਸਾਹਿਬ ਤੁਸੀਂ ਹੱਲ ਤਾਂ ਤੁਸੀਂ ਕਰੋ ਇਹਦਾ, ਜੇ ਮਰਜ਼ੀ ਕਰੋ ਜੀ
ਹੁਣ
ਐਂ ਕਰੋ, ਇਹਦੇ ਕੋਈ ਪਰਚਾ ਪੁਰਚਾ ਪਵਾ ਕੇ 5-4 ਮਹੀਨੇ ਇਹਨੂੰ ਜੇਲ੍ਹ 'ਚ ਭੇਜ ਦਿਓ, ਹੋਰ ਤਾਂ ਵਿੱਚ ਕੋਈ ਗੋਲੀਆਂ
ਲੱਤਾਂ ਵਾ। ਹਾਂ, ਜੇਲ੍ਹ ਚ ਕਢਾਓ, ਕੋਈ ਮਰਜ਼ੀ ਕਰਾ ਦਿਓ,
ਹੁਣ ਬਿਨਾਂ ਕਸੂਰ ਤੋਂ ਕੀ ਪਰਚਾ ਕਰਾ ਦਈਏ?
ਵਾਲੇ ਪਤਾ ਪਾ ਦਿਓ। ਉਹ ਜਦੋਂ ਹਟਦਾ ਹੀ ਨਹੀਂ, ਬਿਨਾਂ ਕਸੂਰ ਤੋਂ ਵੀ ਹੋ ਹੀ ਜਾਂਦੇ ਆ, ਦੇ ਕੇ 5-4 ਹਜ਼ਾਰ ਰੁਪਏ ਤੇ ਪਰਚਾ ਕਰਾਓ ਵੀਰੇ।
ਪਟਾ ਫਰਾਓ ਜੀ ਤੇ ਪਟਾ ਐ
ਆ ਉਹਨਾਂ ਚ ਲੋਟ ਨਹੀਂ ਹੁੰਦਾ, ਜਾਂ ਫਿਰ ਊਂ ਇਹਦਾ ਥਾਣੇ 'ਚ ਹੱਥ ਫਰਿਆ ਦਿਓ।
ਚੱਲ ਕੋਈ ਨਾ, ਇੱਕ ਵਾਰ ਆਪਾਂ ਤਲਾਹ ਕਰਤੀ, ਇੱਕ ਵਾਰ ਤਲਾਹ ਕਰਤੀ, ਦੂਜੀ ਵਾਰ ਦੇਖ ਲਾਂਗੇ ਕੀ ਬਣਦਾ ਹੁਣ।
ਮੈਂ ਵੀ ਬਹੁਤ ਤੰਗ ਆਇਆ ਪਿਆ ਭਾਈ ਸਰਪੰਚ ਸਾਹਿਬ, ਬਹੁਤ ਤੰਗ ਆਇਆ ਪਿਆ।
ਇਹ ਤਾਂ ਬਿਨਾਂ ਕਸੂਰ ਤੋਂ ਨਹੀਂ ਨਾ ਜਾ ਸਕਦਾ ਅੰਦਰ ਇਹ।
ਤੇ ਜੱਸੀ, ਅਸੀਂ ਤਾਂ ਤੇਰੇ ਨਾਲ ਹੈ, ਪਰ ਇਹਦਾ ਕੋਈ ਹੱਲ ਕਰੋ।
ਬਸ ਜਿਵੇਂ ਹੁੰਦਾ ਕਰ ਦੋ, ਤੁਹਾਡੇ ਨਾਲ ਆ ਮੈਂ ਬਸ।
ਚੱਲ ਕੋਈ ਨਾ, ਫਿਰ ਡਾਕਟਰ ਸਾਹਿਬ ਦੇਖਦੇ ਕੀ ਬਣਦਾ।
ਕਿਉਂ ਡਾਕਟਰ, ਠੀਕ ਆ ਸਰਪੰਚ ਸਾਹਿਬ?
ਹਾਂ ਵੀ ਕਰਨਾ ਵੀ ਕਰੋ, ਤੁਸੀਂ ਕਰੋ, ਆਪ ਕਰੋ ਯਾਰ, ਤੁਸੀਂ ਘਰ ਵਾਲੇ ਕਰੋ।
ਬਸ
ਅਸਾਂ ਤਾਂ ਅੱਜ ਦੇ ਲੱਤਾਂ ਤੋੜਦੇ, ਕੱਲ ਨੂੰ ਬੈਰ ਪੈ ਜੂ ਸਾਡਾ ਆਪੇ ਫਿਰ ਸਾਡੇ ਬੈਰ ਪੈ ਜੂ, ਸਾਡੇ ਨਾਲ ਹੀ ਪਊ।
ਬੈਰ ਕਿਹਦੇ ਨਾਲ ਪਊਗਾ, ਕਿਹਦੇ ਨਾਲ ਪਊਗਾ? ਜਦੋਂ ਮੈਂ ਤੁਹਾਡੇ ਨਾਲ, ਮੈਂ ਤੁਹਾਡੇ ਨਾਲ।
ਦੁਕਾਨ ਤੇ ਫੇਰ ਜਾ ਕੇ ਉਹ ਰੰਭੂਗਾ।
ਕੋਈ ਇਹਨਾਂ ਨੂੰ ਕਿਰਾਂ ਭੜਕਾਊ ਕਿਸੇ ਪਾਸੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਰਾਜੇ।
ਲੈ ਆਹ ਪੁੱਛ ਲੈ ਕੁੜੀ ਆਈ ਕੀ, ਇਹ ਕੀ ਕਹਿੰਦੀ ਆ ਹੁਣ।
ਇੱਕ ਕਸਰ ਰਹੀ ਪਈ ਇਹਦੇ।
ਦੱਸ ਹੀ ਦਿੱਤਾ ਹੋਊਗਾ ਤੁਸੀਂ ਇਹਨਾਂ ਨੂੰ।
ਦੱਸਤਾ, ਸਾਰਾ ਕੁਝ ਦੱਸਤਾ ਮੈਂ ਤਾਂ ਇਹਨੂੰ। ਮੈਂ ਕਿਹਾ ਭਾਈ ਬੈੱਡਾਂ ਤੇ ਪੈਂਦਾ ਇਹ।
ਇਹਨਾਂ ਦਾ ਭਾਈ ਤਾਂ ਜੀ ਬਹੁਤ ਚੰਗਾ, ਪਰ ਉਹ ਬੇਸ਼ਰਮ ਆ ਜਮਾਂ ਸਿਰੇ ਦਾ।
ਚੱਲ ਕੋਈ ਨਾ ਰਾਜੇ, ਆਪਾਂ ਇੱਕ ਵਾਰ ਤਾਂ ਇਹਨਾਂ ਨੂੰ ਕਹਿ ਤਾ ਤੇ ਦੂਜੀ ਵਾਰ ਤਾਂ ਫਿਰ ਤੁਹਾਨੂੰ ਪਤਾ ਹੀ ਹੈ।
ਸਾਲਾ ਸੋਟਾ ਬਣਾ ਲਈ, ਦਵਾਈ ਵੀ ਨਹੀਂ ਦੇਣੀ ਤੂੰ ਤੈਂ ਵੀ ਉਹਨੂੰ।
ਮੈਂ ਤਾਂ ਜੀ ਇਹ ਸੋਚ ਕੇ ਦੇ ਦਿੰਦੀ ਆ ਵੀ ਚੱਲ ਪਿੰਡ ਦਾ ਹਨਾ ਵੀ ਉਹ ਹੈਗਾ ਗਾ ਬੰਦਾ।
ਨਾ ਨਾ, ਜਮਾ ਨਹੀਂ ਦੇਣੀ, ਹਰਾਮੀ ਬੰਦਾ ਪੂਰਾ।
ਦੇਖੋ, ਡਾਕਟਰ ਤਾਂ ਸਾਂਝੇ ਹੁੰਦੇ ਆ, ਡਾਕਟਰ ਹੋਇਆ, ਸਰਪੰਚ ਹੋਇਆ, ਸਾਂਝੇ ਬੰਦੇ ਹੁੰਦੇ ਆ।
ਸਹੀ ਗੱਲ ਹੈ ਜੀ ਬਿਲਕੁਲ।
ਦਵਾਈ ਤਾਂ ਉਹਨਾਂ ਨੇ ਦੇਣੀ ਆ, ਤੁਸੀਂ ਆਪਦੇ ਲੱਛਣਾਂ ਤੇ ਕੰਟਰੋਲ ਰੱਖੋ।
ਫਿਰ ਉਹ ਜਦੋਂ ਲੱਤਾਂ ਤੇ ਕੰਟਰੋਲ ਨਹੀਂ ਕਰ ਰਿਹਾ, ਦੋ ਤਿੰਨ ਵਾਰ ਤਾਂ ਮੈਂ ਸਮਝਾਤਾ ਉਹਨੂੰ, ਇਹ ਤੋਂ ਬਿਨਾਂ ਚੋਰੀਓਂ ਪਾਸੇ ਪਾਸੇ ਜਾ ਕੇ ਫੇਰ ਬੋਲਦਾ। ਫਿਰ ਉਹਨੇ ਦਵਾਈ ਦੂ, ਕੱਲ ਨੂੰ ਇਹਦਾ ਹੱਥ ਫੜੂਗਾ, ਫਿਰ ਸੌ ਕੰਮ ਕਰੂਗਾ, ਨਾਲੇ ਬੇਇੱਜ਼ਤੀ ਇਹਦੀ ਆ, ਨਾਲੇ ਉਹਦੀ ਹੈ। ਐ ਲਓ ਖਾਵਣੀ ਸੱਚੀਓ ਹੈ।
ਚਲੋ ਇੰਨੀ ਤਾਂ ਗੱਲ ਕਾਹਨੂੰ, ਬਸ ਊਈਂ ਦਿਮਾਗ ਥੋੜਾ ਜਿਹਾ ਘੱਟ ਹੁੰਦਾ ਕਿਸੇ ਦਾ, ਕਿਸੇ ਦਾ ਸਹੀ ਹੁੰਦਾ, ਆਪਣੀ ਆਪਣੀ ਸੋਚ ਹੁੰਦੀ ਹੈਗੀ
ਬਾਲਾ ਗਲਤ ਬੋਲਦਾ ਸਰਪੰਚ
ਸਹੀ ਗੱਲ ਹੈ ਜੀ।
ਹਨਾ।
ਸਾਹਿਬ, ਇੰਨਾ ਕੋਈ ਝੱਲਦਾ ਨਹੀਂ ਜਿੰਨਾ ਅਸੀਂ ਝੱਲੀ ਜਾਂਦੇ ਉਹਦਾ।
ਮੈਨੂੰ ਤਾਂ ਇਹਨਾਂ ਦੀ ਸਮਝ ਨਹੀਂ ਆਉਂਦੀ ਵੀ ਇਹਨੂੰ ਸਮਝਾ ਕੇ ਕਾਹਤੋਂ ਨਹੀਂ ਰੱਖਦੇ, ਆਪਣੇ ਤੋਂ ਨਹੀਂ ਕਿਸੇ ਹੋਰ ਪਿੰਡ ਦੇ ਬੰਦੇ ਛਿੱਤਰ ਖਾਊ।
ਨਹੀਂ ਨਹੀਂ, ਉਹ ਪਹਿਲਾਂ ਮੁੰਡਾ ਮੈਨੂੰ ਦੱਸ ਕੇ ਹਟਿਆ, ਕਹਿੰਦਾ ਵੀ ਇਸ ਤਾਂ ਬਹੁਤ ਮੱਥਾ ਮਾਰਦਾ। ਹੁਣ ਅਗਲਾ ਵੀ ਸ਼ਰਮ ਨਾਲ ਸਿਰ ਝੁਕਾਈ ਬੈਠਾ, ਇਦੂ ਉੱਤੇ ਕੀ ਆ ਹਨਾ।
ਸਹੀ ਗੱਲ ਹੈ ਜੀ ਉਹ ਤਾਂ ਬਿਲਕੁਲ। ਚਲੋ ਤੁਹਾਡਾ ਬਹੁਤ
ਚੱਲ
ਐਂ ਆ ਵੀ ਆਪਾਂ ਇੱਕ ਵਾਰ ਗੱਲ ਕਹਿ ਤੀ,
ਬਹੁਤ
ਆਪਾਂ ਚੱਲੀਏ, ਆਪਾਂ ਵੀ ਦੁਕਾਨ ਖੋਲ੍ਹਣੀ ਆ, ਚੱਲ ਕੇ
ਦੂਜੀ ਵਾਰ ਦੇਖਾਂਗੇ।
ਹਾਂਜੀ ਸਰਪੰਚ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਕਹਿਣੇ ਤੇ ਆਏ ਹਨਾ, ਗੱਲਬਾਤ ਕੀਤੀ ਇਹਨਾਂ ਨਾਲ।
ਸਰਪੰਚ ਸਾਹਿਬ ਨੂੰ ਕੀ ਕੰਮ। ਚਲੋ ਸਰਪੰਚ ਸਾਹਿਬ, ਕਰ ਲਓ ਕੰਮ ਜੇ ਕੋਈ ਹੈਗਾ ਤੁਹਾਨੂੰ। ਹੁਣ ਕੇਰਾਂ ਤਲਾਸ਼ ਨੂੰ ਦੇਤੀ, ਬਾਅਦ ਚ ਫਿਰ ਉਹਨੂੰ ਦੇਖੀ ਜਾਊ ਕੀ ਬਣਦਾ।
ਹੂੰ, ਠੀਕ ਹੈ ਜੀ।
ਚਲੋ।
ਚਲੋ ਕਾਕੇ, ਸਮਝਾ ਕੇ ਰੱਖਿਓ ਹੈਂ।
ਨਾ ਕੋਈ ਨਾ ਸਰਪੰਚ ਸਾਹਿਬ,
ਠੀਕ।
ਸਾਰੇ ਪਾਸੇ ਨਹੀਂ ਪਵਾਈ ਜਾਂਦਾ, ਕੀ ਕਰੀਏ ਆਪਾਂ?